ਕਹਿੰਦੇ ਕਿ ਆਪਣੀ ਵਾਰ ਤਾਂ ਗੰਨਾ ਮਿੱਲ ਪ੍ਰਸ਼ਾਸਨ ਹਰ ਨਿੱਕੀ ਵੱਡੀ ਗੱਲ ਦੀ ਕਰਦਾ ਏ ਛਾਂਟੀ ਜੀ, ਕਿ ਕਿਸਾਨਾਂ ਨੂੰ ਕਹਿ ਕੇ ਕੋਈ ਧੋਖਾ ਨਹੀਂ ਮਿਲੂਗਾ। ਇਸ ਗੱਲ ਦੀ ਕੌਣ ਕਰੇਗਾ ਗਾਰੰਟੀ ਜੀ, ਕੌਣ ਭਰੇਗਾ ਗਾਰੰਟੀ ਜੀ? ਹਾਲ ਦੀ ਘੜੀ ਗੰਨਾ ਮਿੱਲ ਅੰਦਰ ਇਸ ਗੱਲ ਦਾ ਸੰਘਰਸ਼ ਚੱਲ ਰਿਹਾ ਹੈ ਕਿ ਕਿਸਾਨਾਂ ਨੂੰ ਕੋਈ ਨਜਾਇਜ਼ ਨਾ ਲੱਗੇ ਪਲੰਟੀ ਜੀ, ਕਿਸਾਨਾਂ ਨੂੰ ਕੋਈ ਨਜਾਇਜ਼ ਨਾ ਲੱਗੇ ਪਲੰਟੀ ਜੀ। ਸਤਿ ਸ਼੍ਰੀ ਅਕਾਲ, ਬੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਨਜ਼ਰ ਲਾਉਂਦੇ ਵੀਡੀਓ ਕਿਸ ਬਾਬਤ ਹੋਣਗੇ। ਸਾਥੀਓ, ਇੱਕ ਤਾਂ ਗੰਨਾ ਮਿੱਲ ਲੇਟ ਚੱਲੀ ਹੈ, ਫਿਰ ਵਿੱਚ ਵਿਚਾਲੇ ਰੁਕ ਵੀ ਗਈ ਸੀਗੀ, ਔਰ ਹੁਣ ਗੰਨਾ ਸੰਘਰਸ਼ ਕਮੇਟੀ ਤੋਂ ਅਤਿੰਦਰ ਅਤੇ ਉਹਨਾਂ ਦੇ ਜਿਹੜੇ ਸਾਥੀ ਸਾਡੇ ਕਿਸਾਨ ਵੀਰ ਆ, ਇਹਨਾਂ ਨੇ ਇੱਕ ਸੰਘਰਸ਼ ਇੱਥੇ ਸ਼ੁਰੂ ਕੀਤਾ। ਕਹਿੰਦੇ ਕਿ ਕਿਸਾਨਾਂ ਨੂੰ ਪੈਨਲਟੀ ਜਿਹੜੀ ਹੈ ਉਹ ਨਾ ਲੱਗੇ। ਇਹਦੇ ਬਾਬਤ ਪੂਰੀ ਜਾਣਕਾਰੀ ਜਿਹੜੀ ਆਪਾਂ ਅਤਿੰਦਰ ਹੋਣਾ ਤੋਂ ਲੈ ਲੈਂਦੇ ਆ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਗੰਨਾ ਮਿੱਲ ਦੇ ਅੰਦਰ ਤੋਂ, ਅੱਜ ਚੂੰਡੀ ਦੇ ਨਜ਼ਦੀਕ ਆਪਾਂ ਖੜੇ ਆ। ਬਾਕੀ ਅਤਿੰਦਰ ਹੋਣਾ ਤੋਂ ਪੂਰੀ ਗੱਲ ਜਾਣ ਲੈਂਦੇ। ਅਤਿੰਦਰ ਜੀ, ਸਤਿ ਸ਼੍ਰੀ ਅਕਾਲ, ਅਤੇ ਇੱਕ ਵਾਰੀ ਸਾਡੇ ਦਰਸ਼ਕ ਜਿਹੜੇ ਉਹਨਾਂ ਨੂੰ ਸਮਝਾ ਵੀ ਦਿਓ ਕਿ ਸੰਘਰਸ਼ ਕਿਸ ਬਾਬਤ ਚੱਲ ਰਿਹਾ।
ਜਿਤਨੇ ਵੀ ਸੱਜਣ ਇਸ ਵੀਡੀਓ ਨੂੰ ਦੇਖ ਰਹੇ ਨੇ, ਦਾਸ ਦੀ ਅਤੇ ਸਾਰੇ ਹੀ ਸੱਜਣਾਂ ਦੀ ਫਤਿਹ ਦਰ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਪਹਿਲੀ ਗੱਲ ਤਾਂ ਮੈਂ ਸਪਸ਼ਟ ਕਰਨ ਕਰਨੀ ਚਾਹੁੰਦਾ ਹਾਂ ਕਿ ਸਾਡਾ ਕਿਸੇ ਨੂੰ ਵੀ ਤੰਗ ਪਰੇਸ਼ਾਨ ਕਰਨ ਦੀ ਕਦੇ ਕੋਈ ਮਨਸ਼ਾ ਨਾ ਰਹੀ, ਨਾ ਰਹੀ ਹੈ, ਨਾ ਰਹਿਣੀ ਹੈ। ਅੱਜ ਜੇ ਇਹ ਮਿੱਲ ਬੰਦ ਕੀਤੀ ਗਈ ਆ, ਵੈਸੇ ਤਾਂ ਪਹਿਲਾਂ ਹੀ ਬੰਦ ਸੀਗੀ, ਅਸੀਂ ਤਾਂ ਹੁਣ ਆਏ ਆ ਤੇ ਕਹਿੰਦੇ ਸੀ ਮਿੱਲ ਚਲਾਉਣੀ, ਮੈਂ ਕਿਹਾ ਜੀ ਨਾ ਚਲਾਇਓ, ਪਰ ਇਹ ਬੰਦ ਤਾਂ ਕੱਲ੍ਹ ਦੀ ਆ, ਚੌਵੀ ਘੰਟੇ ਹੋ ਗਏ ਨੇ ਇਹਨੂੰ।
ਮਿੱਲ ਕਦੋਂ ਤੋਂ ਬੰਦ ਸੀਗੀ ਜੀ? ਓਕੇ।
ਤੇ ਅਸੀਂ ਇਹ ਕਿਹਾ ਸੀ ਵੀ ਹੁਣ ਇਹਨੂੰ ਨਾ ਹੀ ਚਲਾਇਓ, ਉਦੋਂ ਹੀ ਚਲਾਇਓ ਜਦੋਂ ਤੁਹਾਡੇ ਕੋਲ ਸਾਰੀਆਂ ਚੀਜ਼ਾਂ ਦੇ ਹੱਲ ਤੇ ਸਬਸਟੀਟਿਊਟ ਹੋਣ ਕਿ ਇਹਦਾ ਆਹ ਬਦਲਾ, ਇਸ ਚੀਜ਼ ਦਾ ਆਹ ਬਦਲਾ, ਉਸ ਤੋਂ ਪਹਿਲਾਂ ਇਹਨੂੰ ਨਾ ਚਲਾਇਆ ਜਾਵੇ।
ਹੂੰ
ਪਰ ਉਹ ਫਿਰ ਵੀ ਕੁਛ ਇੰਨਾ ਸੀਰੀਅਸ ਨਹੀਂ ਲੈ ਰਹੇ ਇਹਨਾਂ ਗੱਲਾਂ ਨੂੰ।
ਸੀਰੀਅਸ ਕੌਣ ਨਹੀਂ ਲੈ ਰਿਹਾ ਜੀ?
ਮੇਰੇ ਹਿਸਾਬ ਨਾਲ ਤਾਂ ਮਿੱਲ ਪ੍ਰਸ਼ਾਸਨ ਹੀ ਨਹੀਂ ਲੈ ਰਿਹਾ, ਜੀਐਮ ਸਾਹਿਬ ਹੀ ਨਹੀਂ ਲੈ ਰਿਹਾ, ਕਿਉਂਕਿ ਹਾਲੇ ਤੱਕ ਇੱਥੇ ਕੋਈ ਸਾਡੇ ਕੋਲ ਆਇਆ ਨਹੀਂ।
ਠੀਕ ਹੈ ਜੀ।
ਸੀਸੀਡੀਓ ਸਾਹਿਬ ਆਏ ਸੀਗੇ ਤੇ ਇਹ ਉਹਨਾਂ ਦੇ ਕਰਨ ਦਾ ਕੰਮ ਨਹੀਂ ਆ
ਅੱਛਾ, ਇੱਕ ਗੱਲ ਦੱਸੋ, ਤੁਸੀਂ ਕਿਹਾ ਕਿ ਚੌਵੀ ਘੰਟੇ ਤੋਂ ਗੰਨਾ ਮਿੱਲ ਬੰਦ ਹੈ, ਕੀ ਹੁਣ ਇਹ ਚਲਾਉਣ ਲੱਗੇ ਸੀਗੇ?
ਜੀ। ਇਹ ਹੁਣ ਚਲਾਉਣ ਲੱਗੇ ਸੀਗੇ,
ਇਹਨਾਂ ਨੇ ਬੰਦ ਕਿਉਂ ਕੀਤੀ ਸੀ ਪਹਿਲਾਂ?
ਉਹੀ ਪਹਿਲਾਂ ਵਾਲੇ ਰੌਲੇ, ਇਹਨਾਂ ਦੀ ਕਦੇ ਬਿਜਲੀ ਨਹੀਂ ਪੂਰੀ ਹੋਈ, ਕਦੇ ਸਟੀਮ ਨਹੀਂ ਪੂਰੀ ਹੋਈ। ਤਾਂ ਉਹ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਿਆ ਕਿ ਜਦੋਂ ਤੱਕ ਇਸ ਮਿਲ ਦੇ ਕੋਲ ਪੀਐਸਪੀਸੀਐਲ ਦਾ ਪਾਵਰ ਕਨੈਕਸ਼ਨ ਨਹੀਂ ਆਉਂਦਾ, ਉਦੋਂ ਤੱਕ ਇਹਦੇ ਆਹੀ ਹਾਲਾਤ ਰਹਿਣੇ ਨੇ। ਜਿਹੜੀ ਮਿਲ ਸਤਾਈ ਅਠਾਈ ਹਜ਼ਾਰ ਕੁਇੰਟਲ ਗੰਨਾ ਪੀੜਦੀ ਆ, ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਉਹ ਵੀਹ ਹਜ਼ਾਰ ਕੁਇੰਟਲ ਗੰਨਾ ਸਿਰਫ ਪੀੜ ਰਹੀ ਆ, ਤੇ ਬਹੁਤ ਹੀ ਸ਼ਰਮਸਾਰ ਗੱਲ ਆ। ਤੇ ਉਸ ਤੋਂ ਵੀ ਉੱਪਰ ਸ਼ਰਮ ਦੀ ਗੱਲ ਇਹ ਆ ਕਿ ਇਹ ਜਿਹੜੀ ਮਿੱਲ ਵਾ, ਇਸ ਮਿੱਲ ਨੂੰ ਚਾਰ ਹਲਕੇ ਪੈਂਦੇ ਨੇ, ਚਾਰ ਐਮਐਲਏ ਨੇ ਸਾਨੂੰ, ਆ ਬਲਾ ਬਲਾਚੌਰ, ਗੜਸ਼ੰਕਰ, ਬੰਗਾ ਤੇ Nawanshahr. ਤੇ ਮੈਂ ਪਹਿਲਾਂ ਵੀ ਦੱਸਦਾ, ਮੈਂ ਫਿਰ ਉਹ ਪਤਾ ਨਹੀਂ ਕਹਿੰਦੇ ਵੀ ਜਾਣ ਜਾਣ ਕੇ ਕਹਿੰਦਾ ਖਰੇ, ਪਰ ਮੈਂ ਅਹਿਸਾਸ ਕਰਾਉਣਾ ਚਾਹੁੰਦਾ, ਸਾਨੂੰ ਹੋ ਰਿਹਾ ਬਾਰ-ਬਾਰ, ਸਾਨੂੰ ਸ਼ਰਮ ਆ ਰਹੀ ਹੈ ਕਹਿੰਦਿਆਂ ਨੂੰ।
ਸ਼ਰਮ ਤਾਂ ਸਾਨੂੰ ਵੀ ਆਉਂਦੀ ਹੈ, ਮੈਨੂੰ ਅੰਦਰੋਂ ਬਾਹਰੋਂ ਅੰਦਰ ਹੀ ਨਹੀਂ ਆਣ ਦੇ ਰਹੇ ਸੀਗੇ, ਕਹਿੰਦੇ ਚਲੇ ਗਏ ਜੀ ਇੱਥੋਂ, ਹੁਣ ਸਾਨੂੰ ਵੀ ਗੁੰਮਰਾਹ ਕੀਤਾ ਜਾ ਰਿਹਾ।
ਹਾਂ ਦੇ ਰਹੇ ਸੀਗੇ, ਚਲੇ ਗਏ, ਅਸੀਂ ਤਾਂ ਇੱਥੇ ਖੜੇ ਆ ਸਾਰੇ, ਸਗੋਂ ਹੋਰ ਜ਼ਿਮੀਦਾਰ ਆ ਰਹੇ ਆ।
ਜਿੱਦੇ ਅਸੀਂ ਗੱਡੀ ਰੋਕੀ ਆ, ਮੈਨੂੰ ਕਹਿੰਦੇ ਤੁਸੀਂ ਲੇਟ ਹੋ ਗਏ।
ਜੀ ਜੀ
ਮੈਂ ਕਿਹਾ ਜੀ ਕੱਲ ਜਿਹੜੇ ਉੱਥੇ ਗੇਟਕੀਪਰ ਹੈ, ਕਹਿੰਦੇ ਜੀ ਜਿਹੜੇ ਗੰਨਾ ਕਾਸ਼ਤਕਾਰ ਉਹ ਤਾਂ ਚਲੇ ਗਏ, ਹੁਣ ਕਿਹਨੂੰ ਮਿਲਣਾ?
ਜੀ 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 ਝੂਠ ਬੋਲਦੇ ਆ ਜੀ, ਬਹੁਤ ਬੋਲਦੇ ਆ।
ਮਤਲਬ ਇਹ ਝੂਠ ਵੀ ਬੋਲਦੇ ਆ,
ਇਹ ਮਤਲਬ ਪਹਿਲੇ ਇਹ ਝੂਠ ਦੇ ਹੀ ਨਤੀਜੇ ਨੇ ਜਿਹੜੇ ਅੱਜ ਅਸੀਂ ਇੱਥੇ ਖੜੇ ਆ। ਸਾਨੂੰ ਹਰ ਵਾਰ ਭਰੋਸੇ 'ਚ ਲਿਆ ਜਾਂਦਾ। ਇਹ ਇਹ ਜਿਹੜੀ ਕੌਮ ਆ ਨਾ, ਇਹ ਬੜੀ ਭੋਲੀ ਕੌਮ ਆ। ਇਹ ਮਿੱਟੀ ਦੇ ਪੁੱਤ ਆ ਤੇ ਮਿੱਟੀ ਦੇ ਹੀ ਪੁੱਤ ਆ।
ਮਿਹਨ ਮਿਹਨਤੀ ਲੋਕ ਆ।
ਇਹਨਾਂ ਨੂੰ ਜਿੱਧਰ ਨੂੰ ਮਰਜ਼ੀ ਰੋਲ ਲਾਓ, ਮਿਹਨਤੀ ਲੋਕ ਆ, ਇਹ ਬਹੁਤ ਭੋਲੇ ਲੋਕ ਆ ਨਾ, ਇਹ ਉੱਦਾਂ ਹੀ ਮੰਨ ਜਾਂਦੇ ਆ। ਪਰ ਹੁਣ ਸਾਡਾ ਇਹ ਰਵੱਈਆ ਜਿਹੜਾ ਬਦਲ ਰਿਹਾ, ਅਸੀਂ ਬਿਨਾਂ ਲਿਖਤੀ ਤੇ ਕਿਸੇ ਗੱਲ ਤੇ ਯਕੀਨ ਨਹੀਂ ਕਰਾਂਗੇ।
ਹੁਣ ਤੁਹਾਡੀ ਮੰਗ ਕੀ ਹੈ? ਇਸ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਕੀ ਤੁਸੀਂ ਇਹ ਗੱਲ ਚਿਤਾਰੀ ਸੀ, ਆਖਿਆ ਸੀਗਾ?
ਬਿਲਕੁਲ ਆਖਿਆ ਸੀਗਾ, ਪ੍ਰਸ਼ਾਸਨ ਦੇ ਸੱਜਣ ਵੀ ਇੱਥੇ ਆਏ ਨੇ ਤੇ ਇਹਨਾਂ ਨੂੰ ਅੱਜ ਹਫਤਾ ਹੋ ਚੁੱਕਿਆ ਪ੍ਰਸ਼ਾਸਨ ਨੂੰ ਅਸੀਂ ਜਿਹੜਾ ਮੈਮੋਰੈਂਡਮ ਹੈਂਡਓਵਰ ਕੀਤਾ ਸੀ ਕਿ ਭਾਈ ਸਾਨੂੰ ਸਤਾਈ ਤਰੀਕ ਤੱਕ ਕੋਈ ਨਾ ਕੋਈ ਦਾ ਜਵਾਬ ਦਿੱਤਾ ਜਾਵੇ ਕਿ ਜਿਹੜਾ ਗੰਨਾ ਅਸੀਂ ਬਾਕੀ ਦੀਆਂ ਮਿੱਲਾਂ ਨੂੰ ਸਪਲਾਈ ਕਰ ਸਕੀਏ।
ਓਕੇ,
ਇੱਕ ਮੈਂ ਫਿਰ ਗੱਲ ਕਲੀਅਰ ਕਰ ਦਿੰਦਾ ਕਿ ਇਹ ਇਹ ਗੱਲ ਕਹਿ ਕੇ ਸੱਚੇ ਹੋ ਜਾਂਦੇ ਆ ਕਿ ਅਸੀਂ ਇਹਨਾਂ ਨੂੰ ਵੱਖ ਦੀਆਂ ਮਿੱਲਾਂ ਨੂੰ ਗੰਨਾ ਸਪਲਾਈ ਕਰਨ ਦੇ ਰਹੇ ਹਾਂ, ਪਰ ਗੱਲ ਇਹ ਆ, ਇਹ ਸਾਨੂੰ ਸਹਿਕਾਰੀ ਮਿੱਲਾਂ ਨੂੰ ਭੇਜਦੇ ਨੇ। ਸਹਿਕਾਰੀ ਮਿੱਲਾਂ ਦੀ ਪੇਮੈਂਟ ਤਾਂ ਪਹਿਲੇ ਨਹੀਂ ਆ ਰਹੀ, ਮਹੀਨਾ ਮਹੀਨਾ ਲੇਟ ਚੱਲ ਰਹੀ, ਵੀਹ ਵੀਹ ਦਿਨ। ਤੇ ਇਸ ਵਾਰ ਤਾਂ ਪੱਕਾ ਹੀ ਮਿਸਾਲ ਬਣੂਗੀ ਕਿ ਜਿਹੜੀਆਂ ਮਿੱਲਾਂ ਇਹਨਾਂ ਦੀ ਪੇਮੈਂਟ ਮੈਨੂੰ ਉਮੀਦ ਨਹੀਂ ਪਈ ਜਿਹੜੀਆਂ ਸਹਿਕਾਰੀ ਮਿੱਲਾਂ ਜਨਵਰੀ ਦੀ ਪੇਮੈਂਟ ਵੀ ਕਲੀਅਰ ਕਰ ਸਕਣਗੀਆਂ। ਇਹ ਦੇਖੋ ਵੀ ਦੋ ਮਹੀਨੇ ਦਾ ਗੰਨਾ ਹੀ ਨਹੀਂ ਪੀੜਨਾ, ਸਾਨੂੰ ਪੈਸੇ ਕੋਈ ਨਹੀਂ ਆਉਣੇ, ਸਾਲ ਸਾਲ ਨਹੀਂ ਆਉਣੇ। ਤੇ ਅਸੀਂ ਕਿਹਾ ਵੀ ਸਾਨੂੰ ਅਸੀਂ ਜਿੱਥੇ ਚਾਹੇ ਬੇਲਣਿਆਂ ਤੇ ਪੀੜੀਏ, ਚਾਹੇ ਘਰੇ ਆਪਣੇ ਘਲਾੜੀ ਤੇ ਪੀੜੀਏ, ਚਾਹੇ ਕਿਸੇ ਪ੍ਰਾਈਵੇਟ ਮਿੱਲ ਨੂੰ ਲੈ ਕੇ ਜਾਈਏ, ਸਾਨੂੰ ਜਾਣ ਦਿਓ ਯਾਰ। ਤੁਸੀਂ ਸਾਡਾ ਕਿੰਨਾ ਕੁ ਨੁਕਸਾਨ ਕਰਨਾ, ਕਿੰਨਾ ਕੁ ਮਤਲਬ ਚਾਹੁੰਦੇ ਹੋ ਵੀ ਅਸੀਂ ਥੱਲੇ ਜਮਾਂ ਹੀ ਲੱਗ ਜਾਈਏ? ਅਸੀਂ ਥੱਲੇ ਤਾਂ ਲੱਗੇ। ਦੇਖੋ, ਕਰਜ਼ੇ ਤੋਂ ਬਿਨਾਂ ਇੱਥੇ ਕੋਈ ਹੱਟ ਨਹੀਂ ਹੈ। ਜਿਹੜੇ ਜ਼ਿਮੀਦਾਰ ਸਾਰੇ ਕਰਜ਼ਾਈ, ਕਿਉਂ? ਪਹਿਲਾਂ ਝੋਨਿਆਂ ਦੀ ਮਾਰ ਪਈ ਆ, ਆ ਹੁਣ ਗੰਨਾ ਡੇਢ ਸੌ ਕੁਇੰਟਲ ਪ੍ਰਤੀ ਏਕੜ ਘੱਟ ਨਿਕਲ ਰਿਹਾ। ਹੁਣ ਡੇਢ ਸੌ ਕੁਇੰਟਲ ਗੰਨਾ ਦੇਖੋ, ਸੱਠ ਹਜ਼ਾਰ ਪੰਜਾਹ ਹਜ਼ਾਰ ਦਾ ਗੰਨਾ ਖੇਤ ਮਗਰ ਘਟ ਗਿਆ। ਇਹੀ ਸਾਨੂੰ ਮਾੜੇ ਮੋਟੇ ਉਹਦੇ ਵਿੱਚੋਂ ਸਾਨੂੰ ਮਾੜੇ ਮੋਟੇ ਬਚਣੇ ਸੀ, ਉਹ ਸਾਰੇ ਨਹੀਂ ਸੀ ਬਚਣੇ।
ਬਚਣ ਨਹੀਂ ਆ।
ਸਗੋਂ ਸਾਨੂੰ ਠੇਕੇ ਵੀ ਕੋਲੋਂ ਦੇਣੇ ਪੈ ਰਹੇ, ਲੇਬਰਾਂ ਵੀ ਕੋਲੋਂ। ਅਸੀਂ ਹੁਣ ਖੇਤ ਵਿਹਲੇ ਕਰਨ ਤੇ ਲੱਗੇ ਹੋਏ, ਸਾਡੇ ਖੇਤ ਵੀ ਵਿਹਲੇ ਨਹੀਂ ਕਰ ਰਹੀ ਸਰਕਾਰ।
ਤੇ ਹੁਣ ਇਹ Plenty ਵੀ ਲੈ ਰਹੇ ਆ।
ਇਹ ਲਾਣਗੇ ਜੀ, ਇਹਨਾਂ ਦਾ ਰਵੱਈਆ ਇਹੋ ਜਿਹਾ ਪਹਿਲਾਂ ਹੋ ਰਿਹਾ। ਇਹ ਮੰਨ ਲਿਆ ਅੱਜ ਤੁਹਾਨੂੰ ਕਹਿ ਵੀ ਦਿੰਦੇ ਆ ਕਿ ਅਸੀਂ ਨਹੀਂ ਲਾਉਣੇ, ਪਰ ਇਹ ਇਹਨਾਂ ਦਾ ਕੋਈ ਯਕੀਨ ਨਹੀਂ ਹੈ। ਜਦੋਂ ਤੱਕ ਇਹ ਲਿਖਤੀ 'ਚ ਇਹਨੂੰ ਨੋਟਿਸ ਨੂੰ ਨਹੀਂ ਜਾਰੀ ਕਰਦੇ ਕਿ ਜਿਹੜੀ ਪੈਨਲਟੀ ਉਹ ਨਹੀਂ ਲੱਗੇਗੀ, ਤੁਸੀਂ ਜਿੱਥੇ ਚਾਹੋ ਆਪਣਾ ਗੰਨਾ ਪੀੜ ਸਕਦੇ ਹੋ। ਬਾਕੀ ਇਹਨਾਂ ਦੇ ਕੋਲ ਇੱਕ ਹੋਰ ਬਹਾਨਾ ਹੈ ਕਿ ਜੇ ਅਸੀਂ ਗੰਨਾ ਬਾਹਰਲੀਆਂ ਮਿੱਲਾਂ ਨੂੰ ਅਲਾਟ ਕਰਤਾ, ਇੱਥੇ ਗੰਨਾ ਨਹੀਂ ਆਉਣਾ। ਇਹ ਸਰਾਸਰ ਝੂਠ ਆ। ਇਹ ਬਾਹਰਲੀਆਂ ਮਿੱਲਾਂ ਨੂੰ ਗੰਨਾ ਕੋਈ ਪਹਿਲੀ ਵਾਰ ਅਲਾਟ ਨਹੀਂ ਹੋਇਆ, ਅੱਗੇ ਵੀ ਹੁੰਦਾ ਆਇਆ, ਹੁਣ ਵੀ ਅਸੀਂ ਕਰਾਉਣਾ ਚਾਹੁੰਦੇ ਆ। ਤੇ ਇਹ ਮਿੱਲ ਵੀ ਤਾਂ ਗੰਨਾ ਅਲਾਟ ਹੋਣ ਦੇ ਬਾਵਜੂਦ ਵੀ ਮਿੱਲ ਇਹ ਅਪ੍ਰੈਲ ਤੱਕ ਚੱਲੂਗੀ, ਇਹ ਵਾਅਦਾ ਹੈ ਤੁਹਾਡੇ। ਜੇ ਨਾ ਚੱਲੂਗੀ ਤਾਂ ਸਾਨੂੰ ਫੜ ਲਿਓ।
ਅੱਛਾ, ਤੁਸੀਂ ਜਿਵੇਂ ਕਹਿੰਦੇ ਹੋ ਕਿ ਸਤਾਈ ਹਜ਼ਾਰ ਕੁਆਂਟਲ ਗੰਨਾ ਪੀੜ ਸਕਦੀ ਹੈ ਇੱਕ ਸੀਜ਼ਨ 'ਚ, ਇਹ ਵੀਹ ਪੀੜਦੇ, ਪਰ ਫਿਰ ਉਹ ਜਿਹੜਾ ਪਰ ਡੇ
ਇਹ ਵੀਹ ਪੀੜਦੀ ਆ ਹੁਣ ਸੀਜ਼ਨ ਦੀ ਪਰ ਡੇ ਸਤਾਈ ਹਜ਼ਾਰ ਕੁਇੰਟਲ, ਪਰ ਇਹ ਵੀਹ ਹਜ਼ਾਰ ਹੀ ਪੀੜ ਰਹੀ ਹੈ, ਜਿਹਦੀ ਬਦੌਲਤ ਕਿ ਬੀਤੇ ਸਾਲਾਂ ਦੇ ਵਿੱਚ ਜਿਹੜੀ ਅੱਜ ਦੇ ਦਿਨਾਂ ਦੇ ਵਿੱਚ ਸਾਡੀ ਕ੍ਰਸ਼ਿੰਗ ਹੁੰਦੀ ਸੀ ਉਹ ਗਿਆਰਾਂ ਤੋਂ ਬਾਰਾਂ ਲੱਖ ਹੁੰਦੀ ਸੀ। ਬੜੇ
ਸੀਜ਼ਨ ਸੀਜ਼ਨ 'ਚ ਕਿੰਨਾ ਪਿਛੜ ਜਾਊਗੇ ਫਿਰ?
ਅਸੀਂ ਆਲਰੇਡੀ ਇੱਕ ਮਹੀਨੇ ਦੇ ਵਿੱਚ, ਅੱਜ ਡੇਢ ਮਹੀਨਾ ਹੋ ਗਿਆ, ਡੇਢ ਮਹੀਨੇ 'ਚ ਅਸੀਂ ਢਾਈ ਲੱਖ ਕੁਇੰਟਲ ਆਲਰੇਡੀ ਪਿਛੜੇ ਹੋਏ ਹਾਂ। ਢਾਈ ਲੱਖ ਕੁਇੰਟਲ ਜਿਹੜਾ ਉਹ ਬਾਰਾਂ ਦਿਨਾਂ ਦਾ ਗੰਨਾ ਆ।
ਤੇ ਜਿਹੜਾ ਉਹ ਪਿਛੜ ਗਏ ਆ, ਜੇ ਹੁਣ ਇਹ ਬਾਹਰ ਨਹੀਂ ਲੈ ਕੇ ਜਾਊਗੇ ਤਾਂ ਕਰੂਗੇ ਕੀ ਫਿਰ?
ਬਾਹਰ ਜਿਹੜੇ ਤਾਂ ਬੰਦੇ ਹੈਗੇ ਆ ਉਹ ਜਾ ਰਹੇ ਆ, ਪਰ ਗੱਲ ਉਹ ਕਹਿੰਦੇ ਹੁਣ ਅਸੀਂ ਜਾਈਏ ਵੀ ਕਿੱਥੇ ਨੂੰ, ਸਾਡੇ ਕੋਲ ਹੱਲ ਹੀ ਕੋਈ ਨਹੀਂ, ਸਾਨੂੰ ਜਾਣਾ ਪਊਗਾ। ਪਰ ਹਜੇ ਵੀ ਕੋਈ ਮਾਤੜ ਮਾਤੜ ਸੱਜਣ ਇਹੋ ਜਿਹੇ ਆ ਜਿਨ੍ਹਾਂ ਵਿਚਾਰਿਆਂ ਦੇ ਕੋਲ ਹਜੇ ਦਸ ਦਸ ਖੇਤ ਗੰਨੇ ਦੇ ਖੜੇ ਆ, ਉਹਨੀ ਬਾਰਾਂ ਬੌਂਡ ਕਰਾਏ ਹੋਏ ਸੀ, ਅਜੇ ਦੋ ਹੀ ਕਿੱਲੇ ਪੀੜੇ ਗਏ, ਦਸ ਦਸ ਫੇਰ ਖੜੇ ਆ। ਜੇ ਉਹਦੀ ਪਰਸੈਂਟੇਜ ਕੱਢੀ ਜਾਵੇ, ਹਾਂ ਉਹ ਦਸ ਪਰਸੈਂਟ ਡੇਢ ਮਹੀਨੇ ਸਿਰਫ ਜ਼ਿਮੀਂਦਾਰ ਦਾ ਦਸ ਪਰਸੈਂਟ ਗੰਨਾ ਪੀੜਿਆ ਗਿਆ, ਸਵਾ ਅੱਠ ਲੱਖ ਕੁਇੰਟਲ
ਦਸ ਹਾਲੇ ਵੀ ਖੜੇ ਗਏ। ਤੇ ਹੁਣ Plenty ਕਿੰਨੀ ਲੱਗਦੀ ਹੈ ਜੀ?
ਵਾਧੂ ਲੱਗੂਗੀ ਜੀ। ਇਨੀ ਸਾਡਾ ਬੌਂਡ ਕੀਤਾ ਹੁੰਦਾ, ਮੰਨ ਲਓ ਇਹਨੀ ਸੌ ਕੁਇੰਟਲ ਗੰਨੇ ਦਾ ਬੌਂਡ ਕੀਤਾ ਸਾਡਾ, ਉਹਦੇ ਵਿੱਚ ਅਸੀਂ ਇਹਨਾਂ ਨੂੰ ਪਚਾਸੀ ਕੁਇੰਟਲ ਦੇਣਾ ਹੁੰਦਾ, ਕਿਸੇ ਕੋਲ ਵੀ ਨਹੀਂ ਦਿੱਤਾ ਜਾਣਾ। ਗੰਨੇ ਦਾ ਝਾੜ ਹੀ ਹੈ ਨਹੀਂਗਾ, ਕਿੱਥੋਂ ਦੇਵਾਂਗੇ?
ਝਾੜ ਵੀ ਹੈ, ਮਿੱਲ ਵੀ ਚੱਲੀ ਨਹੀਂ, ਮਿੱਲ ਵੀ ਟਾਈਮ ਨਾਲ ਚੱਲੀ ਨਹੀਂ।
ਜਿਆਦੇ ਮਾੜੀ ਗੱਲ ਇਹ ਆ ਵੀ ਕੋਈ ਹਲਕੇ ਦਾ ਇੰਚਾਰਜ ਇੱਥੇ ਕਿਸੇ ਪਾਰਟੀ ਦਾ, ਕੋਈ ਐਮਐਲਏ ਇੰਨੇ, ਮੈਂ ਹੁਣ ਮੇਰਾ ਫੇਰ ਕਹੋਗੇ ਗਲਤ ਕਹਿੰਦੇ, ਕੋਈ ਸੁਣ ਹੀ ਨਹੀਂ ਰਿਹਾ ਸਾਡੇ ਕੋਲ।
ਨਹੀਂ, ਅੱਛਾ, ਇੱਕ ਇੱਕ ਵੈਸੇ ਸਵਾਲ ਆ, ਹੁਣ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਹੋਈਆਂ, ਉਹਦੀ ਬੜੇ ਲਾਰੇ ਲੱਗੇ, ਉਹਨਾਂ 'ਚ ਵੀ ਕੋਈ ਪਹੁੰਚਿਆ ਕਿ ਨਹੀਂ ਪਹੁੰਚਿਆ?
ਹਾਂਜੀ,
ਜਦੋਂ ਹੁਣ ਕੋਈ
ਉਹਦਾ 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 ਜਿਹੜਾ ਰਿਜ਼ਲਟ ਤੁਹਾਡੇ ਕੋਲ ਮੇਰੇ ਹਿਸਾਬ ਦੇ ਨਾਲ ਤਾਂ ਆ ਵੋਟਾਂ ਦੇ ਵਿੱਚ ਨਵੇਂ ਸ਼ਹਿਰ ਤਾਂ ਆ ਹੀ ਗਿਆ ਵੈਸੇ। ਇਹਨਾਂ ਨੂੰ ਖੁਦ ਨੂੰ ਸ਼ਰਮ ਕਰਨੀ ਚਾਹੀਦੀ ਆ।
ਨਹੀਂ, ਪਰ ਜਿਹੜੇ ਪਰ ਜਿਹੜੇ ਨਵੇਂ ਜਿੱਤੇ ਉਹ ਵੀ ਨਹੀਂ ਆਏ, ਨਵਾਂ ਜਿੱਤਿਆ ਵੀ ਨਹੀਂ ਕੋਈ ਆਇਆ,
ਨਹੀਂ, ਕੋਈ ਵੀ ਨਹੀਂ ਜੇ ਨਵੇਂ ਜਿੱਤਾ ਕੋਈ ਕਾਹਨੂੰ ਆਊਗਾ, ਕਾਹਨੂੰ ਆਊਗਾ ਕੋਈ? ਜਿੱਤ ਗਿਆ ਨਾ, ਇਦਾਂ ਨਾ ਨਾ ਕਹੋ ਤੁਸੀਂ ਹੁਣ।
ਜਿਹੜਾ ਜਿੱਤ ਗਿਆ ਉਹ ਨਹੀਂ ਆਉਂਦਾ
ਜਿਹੜਾ ਜਿੱਤ ਗਿਆ ਕਿੱਥੋਂ ਆਊਗਾ ਫਿਰ? ਹਾਂਜੀ, ਹਜੇ ਤੱਕ ਕੋਈ ਨਹੀਂ ਆਇਆ।
ਜੀ। ਤੁਸੀਂ ਕੋਈ ਗੱਲ ਕਹਿ ਰਹੇ ਸੀਗੇ ਜੀ, ਤਕਲੀਫ ਦੱਸ ਰਹੇ ਸੀ ਆਪਣੀ, ਦੱਸੋ ਆਪਣੀ ਤਕਲੀਫ ਦੱਸੋ ਨਾ।
ਕੋਈ ਨਹੀਂ ਭਾਜੀ ਨੂੰ।
ਅਤਿੰਦਰ ਤਾਂ ਤੁਹਾਡੀ ਆਵਾਜ਼ ਬਣ ਕੇ ਗੱਲ
ਪਰਚੀਆਂ ਹੀ ਨਹੀਂ ਭਾਜੀ ਆਣੀਆਂ, ਬਹੁਤ ਦੁਖੀ ਪਰੇਸ਼ਾਨ ਆ ਜੀ ਤਾਂ, ਬੜੇ ਤੰਗ ਪਰੇਸ਼ਾਨ ਆ, ਆਉਂਦੀਆਂ ਨਹੀਂ ਪਰਚੀਆਂ ਭਾਜੀ।
ਖਰਚੇ ਨਹੀਂ ਹੁੰਦੇ।
ਜਿਹੜੀ ਟਰਾਲੀ ਆ ਜਾਂਦੀ ਉਹ ਖਾਲੀ ਨਹੀਂ ਹੁੰਦੀ, ਕਈ ਕਈ ਦਿਨ ਇੱਥੇ ਬੈਠੇ ਰਹੀਦੇ
ਫਿਰ ਉਹ ਦੱਸੋ, ਤਕਲੀਫਾਂ ਦੱਸੋ ਕਿ ਪਰਿਵਾਰ ਵੀ ਉਡੀਕਦਾ, ਟਰਾਲੀ ਖੜੀ ਦਾ ਵੀ ਨੁਕਸਾਨ ਹੈ, ਟਾਇਰ ਟਾਇਰਾਂ ਦਾ ਨੁਕਸਾਨ ਹੈ।
ਭਾਜੀ। ਹਰ ਚੀਜ਼ ਦਾ ਨੁਕਸਾਨ ਆ, ਕੋਈ ਨਹੀਂ ਭਾਜੀ ਸੁਣਦਾ, ਸਾਰੇ ਗੁੰਮਰਾਹ ਕਰਦੇ ਆ, ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ, ਸਾਰੇ ਝੂਠ ਬੋਲੀ ਜਾਂਦੇ ਆ।
ਆ ਆ ਤੁਹਾਨੂੰ ਨਾ ਵੀਰ ਦੇ ਚਿਹਰੇ ਤੋਂ ਗੱਲਾਂ 'ਚ ਬੇਬਸੀ ਨਜ਼ਰ ਆਊਗੀ। ਇਹ ਤਰਸਯੋਗ ਹਾਲਾਤ ਬਣਾਏ ਪਏ ਆ। ਉਹ ਅਸੀਂ ਕਹਿੰਦੇ ਆ ਕਿ ਪੰਜਾਬ ਦੇ ਰਾਜੇ ਆ ਕਿਸਾਨ, ਪਰ ਇਹਨਾਂ ਰਾਜਿਆਂ ਦੇ ਜਿਹੜੇ ਮਿਹਨਤਕਸ਼ ਰਾਜੇ ਆ, ਇਹਨਾਂ ਦੇ ਹਾਲਾਤ ਦੇਖੋ ਤਰਸਯੋਗ ਬਣਾਏ ਹੋਏ ਆ। ਆ ਵੀਰ ਦੀ ਆਵਾਜ਼ ਜਿਹੜਾ ਦਰਦ ਆ, ਉਹ ਦਰਦ ਨੂੰ ਮਹਿਸੂਸ ਕਰੀਏ। ਹੁਣ ਕਿੰਨੇ ਦਿਨ ਹੋ ਗਏ ਇੱਥੇ ਤੁਹਾਨੂੰ?
ਭਾਜੀ ਮੈਂ ਕੱਲ੍ਹ ਦਾ ਆਇਆ ਹੋਇਆ ਜੀ।
ਕੱਲ ਦੇ ਆਏ ਹੋ,
ਹਾਂ, ਕਹਿ ਦਿੰਦੇ ਚੱਲਣੀ ਆ ਚੱਲਣੀ ਆ, ਕੋਈ ਕਦੇ ਕੁਛ ਕਹਿ ਦਿੰਦੇ, ਕਦੇ ਕੁਛ, ਕੁਛ ਨਹੀਂ ਕਰਦੇ ਭਾਜੀ।
ਗੁੰਮਰਾਹ ਕਰਦੇ ਆ।
ਹਾਂਜੀ, ਹਰੇਕ ਵਾਰੀ ਪਰਚੀ ਨੂੰ ਏਦਾਂ ਹੀ ਹੁੰਦੀ ਆ ਭਾਜੀ, ਹਫ਼ਤਾ ਹਫ਼ਤਾ ਬੈਠੇ ਰਹੀਦਾ। ਪਿਛਲੇ ਹਫ਼ਤੇ ਵੀ ਏਦਾਂ ਹੀ ਕੰਡਾ ਹੋ ਕੇ ਵੀ ਇੱਕ।
ਜ਼ਿਮੀਂਦਾਰਾਂ ਦੇ ਜੀ ਇਹ ਤਾਂ ਬੌਂਡ ਸ਼ੁਰੂ ਵੀ ਨਹੀਂ ਹੋਏ ਹੈਗੇ। ਕਈਆਂ ਤਾਂ ਇੱਕ ਇੱਕ ਪਰਚੀ ਆਈ ਹੈ, ਕਈਆਂ ਨੂੰ ਇੱਕ ਵੀ ਨਹੀਂ ਪਰਚੀ ਆਈ। ਉਹ ਕਦੋਂ ਯਾਰ ਕਲੀਅਰ ਕਰੂਗੇ ਆਪਣਾ, ਕਦੋਂ ਮਿਲ ਆਊਗੇ, ਕਦੋਂ ਬੌਂਡ ਕਲੀਅਰ?
ਇੱਥੇ ਹੀ ਬਹਿ ਜਾਣੇ ਸਾਰੇ, ਇੱਥੇ ਹੀ ਆ ਜਾਓ, ਕੋਈ ਗੱਲ ਨਹੀਂ।
ਬੌਂਡ ਤਾਂ ਕਲੀਅਰ ਕਿਸੇ ਦੇ ਵੀ ਨਹੀਂ ਹੋਣੇ ਹੈਗੇ। ਸਾ ਮੰਨ ਲਓ ਵੀ ਇਹ ਕੋਈ ਵੀ ਬੌਂਡ ਪਚਾਸੀ ਪਰਸੈਂਟ ਪੂਰਾ ਹੋਣਾ ਨਹੀਂ, ਕਿਉਂਕਿ ਗੰਨਾ ਘੱਟ ਬਹੁਤ ਨਿਕਲਿਆ ਆ, ਬਹੁਤ ਐਵਰੇਜ ਨੂੰ ਫਰਕ ਪਿਆ ਆ।
ਜਿਹੜੀ ਗੱਲ ਇਹ ਕਹਿੰਦੇ ਲਾ ਦੇਣ, ਠਾਰ ਦੇਣ, ਚੁੰਡੀ ਦੇ ਵਿੱਚ ਬਹਿਣਾ, ਬਹਿ ਜਾਊਗਾ ਚੁੰਡੀ ਸਾਰੇ ਨਾਲ, ਬਹਿ ਜਾਊਗਾ ਤੁਸੀਂ? ਬਹਿ ਜਾਣਾ ਨਹੀਂ, ਬਹਿ ਜਾਣਾ ਸਾਰੇ ਨੇ, ਬਸ ਬੈਠਣਗੇ।
ਤੇ ਇਹਨਾਂ ਦਾ ਜੀ
ਅੱਛਾ, ਗੱਲ ਜਦੋਂ ਤੱਕ ਮਤਲਬ ਸਾਡਾ ਮਸਲਾ ਹੱਲ ਹੀ ਨਾ ਹੁੰਦਾ, ਅਸੀਂ ਆ ਲਾਈਨ ਦੇ ਵਿੱਚ ਬੈਠਾਂਗੇ।
ਹੂੰ।
ਬਾਕੀ ਸਾਡੇ ਵੱਲੋਂ ਕੋਈ ਐਕਸ਼ਨ ਨਹੀਂ, ਸਾਨੂੰ ਬੇਸ਼ੱਕ ਵਿੱਚੋਂ ਲਗਾ ਦੇਣ, ਸਾਡੇ ਕੋਈ ਟੱਬਰ ਦਾ ਸਾਡੇ ਮਗਰ ਨਹੀਂ ਆਊਗਾ, ਕੋਈ ਪਹਿਲੇ ਦੁਖੀ ਆ, ਅਸੀਂ ਪਹਿਲੇ ਪਰੇਸ਼ਾਨ ਬਹੁਤ ਹਾਂ, ਤੇ ਵਿੱਚੋਂ ਵੀ ਲਗਾ ਦੇਣ ਤਾਂ ਵੀ ਕੋਈ ਗੱਲ ਨਹੀਂ। ਦੂਜੀ ਸਭ ਤੋਂ ਮਾੜੀ ਗੱਲ ਇਹ ਆ, ਇਹਨਾਂ ਦੇ ਕੋਲ ਬਿਜਲੀ ਦਾ ਕਨੈਕਸ਼ਨ ਨਹੀਂ ਹੈ। ਜਿਹੜੀ ਪੀਐਸਪੀਸੀਐਲ ਆ ਉਹ ਪੰਜਾਬ ਪੰਜਾਬ ਦਾ ਅਦਾਰਾ ਹੈ, ਜਿਹੜੀ ਸ਼ੂਗਰ ਫੈਡ ਆ, shugar mil ਆ, ਇਹ ਪੰਜਾਬ ਦਾ ਅਦਾਰਾ ਹੈ। ਜਦੋਂ ਇਹਨਾਂ ਦੀ ਆਪਸ 'ਚ ਕੋਈ ਤਾਲਮੇਲ ਨਹੀਂ ਬਣਦੀ, ਇਹ ਸਾਤੋਂ ਕੀ ਮਤਲਬ ਐਕਸਪੈਕਟ ਕਰਦੇ ਨੇ
ਅੱਛਾ, ਇੱਕ ਗੱਲ ਹੋਰ ਹੈ ਕਿ ਪ੍ਰਸ਼ਾਸਨ ਹੁਣ ਤੁਹਾਡੇ ਨਾਲ ਤਾਲਮੇਲ ਬਣਾ ਰਿਹਾ, ਤੇ ਪਹਿਲਾਂ ਕਿਉਂ ਨਹੀਂ ਬਣਾਉਂਦੇ?
ਜੀ?
ਤੁਸੀਂ ਮੈਮੋਰੈਂਡਮ ਦਿੰਦੇ ਆ,
ਇਹ ਸਾਨੂੰ ਬਾਰ-ਬਾਰ ਮੇਰੇ ਹਿਸਾਬ ਨਾਲ ਤਾਂ ਇਹ ਵੀ ਹੈ ਕਿ ਤੁਹਾਨੂੰ ਬਾਰ-ਬਾਰ ਇਹ ਅਹਿਸਾਸ ਕਰਾਇਆ ਜਾਂਦਾ ਕਿ ਤੁਸੀਂ ਮੰਗਤੇ ਹੋ, ਗੁਲਾਮ ਹੋ।
ਗੁਲਾਮ ਹੋ ਤੁਸੀਂ ਸਾਡੇ।
ਸਾਡੇ ਨਾਲ ਜਿਹੜਾ ਵਤੀਰਾ ਕੀਤਾ ਜਾ ਰਿਹਾ ਉਹ ਕਿਸੇ ਗਲੀ ਦੇ ਅਵਾਰਾ ਕੁੱਤੇ ਤੋਂ ਕੋਈ ਘੱਟ ਵੱਧ ਨਹੀਂ ਕੀਤਾ ਜਾ ਰਿਹਾ, ਉਹਦੇ ਉੱਤੋਂ ਵੀ ਜਾਣੀ ਕਿ ਡਾਊਨ ਕੀਤਾ ਜਾ ਰਿਹਾ। ਇਹ ਸਾਡਾ ਵਤੀਰਾ ਸਰਕਾਰ ਦਾ ਮੇਰੇ ਹਿਸਾਬ ਦੇ ਨਾਲ। ਬਾਕੀ ਸ਼ਾਇਦ ਇਹ ਵਧੀਆ ਹੀ ਆਪਣੇ ਚਿੱਤੋਂ ਵਰਦੇ ਹੋਣ, ਪਰ ਸਾਨੂੰ ਜਿਹੜਾ ਜਿਹੜਾ ਅਹਿਸਾਸ ਆ ਉਹ ਹੈ
ਪਰ ਸਰਕਾਰ ਸਰਕਾਰ ਦੀ ਕਮੀ ਪੇਸ਼ੀ, ਸਰਕਾਰ ਦਾ ਰੋਲ ਕੀ ਦੇਖਦੇ ਹੋ ਤੁਸੀਂ?
ਇੱਥੇ ਰੋਲ ਹੀ ਸਰਕਾਰ ਦਾ ਆ, ਇੱਥੇ ਨਾ ਤਾਂ ਆਮ ਬੰਦੇ ਦਾ ਰੋਲ ਆ। ਹੁਣ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ ਜਿਹੜਾ ਸ਼ੂਗਰ ਫੈਡ ਆ ਸਟੇਟ ਦਾ ਅਦਾਰਾ ਆ, ਤੇ ਜਿਹੜਾ ਪੀਐਸਪੀਸੀਐਲ ਹੈ ਉਹ ਵੀ ਸਟੇਟ ਦਾ ਅਦਾਰਾ। ਇਹਨਾਂ ਦੀ ਆਪਸ 'ਚ ਤਾਲਮੇਲ ਹੈ ਨਹੀਂ, ਉਹ ਇਹਨਾਂ ਨੂੰ ਕਨੈਕਸ਼ਨ ਨਹੀਂ ਦੇ ਰਹੇ,
ਲੋਕਲ ਨੁਮਾਇੰਦਿਆਂ ਨੂੰ ਵੀ ਦੇ ਦੇ ਦੌੜ ਭੱਜ ਪਹਿਲਾਂ ਕਰਨੀ ਚਾਹੀਦੀ ਆ।
ਕੋਈ ਨਹੀਂ ਕਰ ਰਿਹਾ, ਨਹੀਂ ਕਰ ਰਹੇ। ਮੈਂ ਪਹਿਲਾਂ ਵੀ ਕਿਹਾ, ਮਿਲ ਚੱਲਣ ਤੋਂ ਪਹਿਲਾਂ ਵੀ ਮੇਰੀਆਂ ਮੀਟਿੰਗਾਂ ਆਉਂਦੀਆਂ ਨੇ, ਮੈਂ ਵੈਸੇ ਹੁਣ ਬਹੁਤੇ ਇਹਨਾਂ ਦੇ ਕੱਪੜੇ ਪਾੜਨੇ ਨਹੀਂ ਚਾਹੁੰਦਾ, ਬਹੁਤ ਕੁਝ ਹੈਗਾ ਇਹ ਜਿਹੜਾ ਮਤਲਬ ਮੈਂ ਇਹ ਨਹੀਂ ਦੱਸ ਰਿਹਾ, ਪਰ ਮਤਲਬ ਉਹ ਤਾਂ ਨਹੀਂ ਦੱਸ ਰਿਹਾ ਕਿ ਯਾਰ ਹਜੇ ਜਿਹੜੀ ਪੱਤ ਉਹ ਟਕੀ ਰਹੇ ਕਿ ਗੱਲਾਂ ਤਾਂ ਕਲੀਅਰ ਹੋਣਗੀਆਂ ਹੀ
ਅੱਛਾ, ਕਈ ਵੇਲੇ ਅਤਿੰਦਰ ਭਾਜੀ, ਕਈ ਵੇਲੇ ਮਨ ਚ ਏਦਾਂ ਹੁੰਦਾ ਯਾਰ ਹਾਂ ਜੀ ਕਹਿੰਦੇ ਦੌੜ ਭੱਜ ਕੀਤੀ ਹੁੰਦੀ, ਕੁਦਰਤੀ ਕੰਮ ਨਹੀਂ ਹੁੰਦਾ, ਫੇਰ ਬੰਦਾ ਕਹਿੰਦਾ ਚੱਲ ਠੀਕ ਹੈ ਨਾਲ ਤਾਂ ਖੜੇ ਆ, ਪਰ ਜੇ ਕੋਈ ਨਾਲ ਹੀ ਨਹੀਂ ਖੜਦਾ ਫੇਰ ਤਕਲੀਫ ਵੱਧ ਹੁੰਦੀ ਆ।
ਜੀ। ਨਾਲ ਤਾਂ ਖੜੇ ਨਹੀਂ, ਹੁਣ ਤਾਂ ਕੋਈ ਨਹੀਂ ਖੜਿਆ ਤੁਹਾਡੇ ਸਾਹਮਣੇ ਆ।
ਜੀ
ਸਾਨੂੰ ਅਜੇ ਇੱਥੇ ਆ ਹੁਣ ਪਹੁੰਚਿਆ ਨੂੰ ਤਿੰਨ ਘੰਟੇ ਹੋ ਗਏ ਆ, ਹਜੇ ਸਿਰਫ ਸਿਰਫ ਸਰਕਾਰ ਦੇ ਜਿਹੜੇ ਹੈਗੇ ਆ ਸੀਆਈਡੀ ਵਾਲੇ ਸੱਜਣ ਜਾਂ ਇਹ ਆਈ ਨਾ ਡੀਸੀ ਦਫ਼ਤਰ ਤੋਂ, ਹੋਰ ਕੋਈ ਦੁਆਤੀਆ ਨਹੀਂ ਆਇਆ। ਮਿੱਲ ਵਾਲਿਆਂ ਨੇ ਸਿਰਦਰਦੀ ਸਮਝੀ ਕੋਈ ਨਹੀਂ, ਉਹ ਕਹਿੰਦੇ ਬੈਠੇ ਦਾ ਬੈਠੇ ਰਹਿਣ, ਇਹ ਭੁੱਖੇ ਲੋਕ ਆ, ਇਹਨਾਂ ਦੀ ਔਕਾਤ ਨਹੀਂ ਆ। ਉਹ ਇਹ ਇਹ ਜਿਹਾ ਉਹਨਾਂ ਦੀ ਮਨ ਦੇ ਵਿੱਚ ਇਮੇਜ ਬਣਾਇਆ ਹੋਇਆ।
ਤੁਸੀਂ ਤੁਸੀਂ ਗੱਲ ਇਕਵੰਜਾ ਉਣੰਜਾ ਦੀ ਕਰ ਰਹੇ ਸੀਗੇ, ਫਿਰ ਵੀ
ਉਹ ਤਾਂ ਫੇਰ ਵੀ ਦੱਸੋ, ਉਹ ਤਾਂ ਅਸੀਂ ਕਹਿੰਦੇ ਆ, ਉਹ ਹੁਣ ਮੈਂ ਤੁਹਾਨੂੰ ਕਹੀ ਜਾਵਾਂ ਵੀ ਮੈਂ ਪ੍ਰਧਾਨ ਆ, ਉਹ ਤੁਹਾਡੀ ਮਰਜ਼ੀ ਤੁਸੀਂ ਮੈਨੂੰ ਮੰਨਣਾ ਕਿ ਨਹੀਂ ਮੰਨਣਾ ਮੈਂ ਪ੍ਰਧਾਨ ਆ। ਅਸੀਂ ਕਹਿ ਰਹੇ ਕਿ ਸਾਡਾ ਇੱਥੇ ਇਕਵੰਜਾ ਦਾ ਹਿੱਸਾ ਹੈ, ਸਰਕਾਰ ਦਾ ਉਣੰਜਾ ਦਾ ਹੈ। ਅਸੀਂ ਕਹਿ ਰਹੇ ਹਾਂ ਕਿ ਜਿਹੜੀ ਮੈਜੋਰਟੀ ਆ, ਜਿਹੜੀ ਪਾਵਰ ਆ, ਉਹ ਮੰਨਦੀ ਆ ਇਸ ਗੱਲ ਨੂੰ ਕਿ ਤੁਹਾਡਾ ਹਿੱਸਾ ਹੈ। ਜਦੋਂ ਬਾਰ-ਬਾਰ ਤੁਹਾਨੂੰ ਇਹ ਫੀਲ ਹੀ ਕਰਾਇਆ ਜਾ ਰਿਹਾ ਕਿ ਤੁਸੀਂ ਮੰਗਤੇ ਹੋ, ਤੁਸੀਂ ਨੀਚ ਹੋ, ਤੁਸੀਂ ਸਾਡੇ ਨਾ ਰਾਹਾਂ ਚ ਆਉਣ ਦੇ ਕਾਬਲ ਹੋ, ਨਾ ਸਾਡੇ ਮੂਹਰੇ ਆਉਣ ਦੇ ਕਾਬਲ ਹੋ, ਪਿੱਛੇ ਰਹੋ।
ਨਹੀਂ, ਪਰ ਪਰ ਫਿਰ ਤੁਸੀਂ ਗੰਨਾ ਮਿੱਲ ਪ੍ਰਸ਼ਾਸਨ ਨੂੰ ਦੱਸੋ ਨਾ ਕਿ ਇਕਵੰਜਾ ਉਣੰਜਾ ਨਾਲੋਂ ਵੱਧ ਹੁੰਦਾ।
ਇਹ ਉਹਨਾਂ ਨੂੰ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਤਾਂ ਮੰਨਣ ਦੀਆਂ ਗੱਲਾਂ ਨਾ, ਅਸੀਂ ਤਾਂ ਮੰਨਦੇ, ਉਹਨਾਂ ਨੂੰ ਵੀ ਪਤਾ ਹੈਗਾ, ਪਰ ਉਹ ਪਾਵਰ 'ਚ ਲੋਕ ਹੈ, ਉਹ ਸਰਕਾਰ ਆ।
ਇਹ ਸਰਕਾਰਾਂ ਤਾਂ ਗਿਣਤੀਆਂ ਭੁੱਲੀਆਂ ਹੀ ਆ, ਕੋਈ ਸੁਣੀਆਂ ਹੀ ਆ,
End of the day we are minority. ਹਾਂਜੀ,
ਜੀ ਉਹ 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 ਆਪੋਜੀਸ਼ਨ ਵਾਲਾ ਬਾਰਾਂ
ਕੈਲਕੂਲੇਟ ਗਲਤ ਹੋ ਜਾਂਦੇ ਸਰਕਾਰਾਂ ਦੇ। ਨਹੀਂ ਨਹੀਂ, ਉਹ ਇੱਕੋ ਹੀ ਆ ਸਾਰੀ, ਇੱਕੋ ਕਿਤਾਬ ਪੜ੍ਹੀ ਉਹ ਸਾਰਿਆਂ ਨੇ।
ਇੱਦਾਂ ਹੀ ਕਹਿਣਾ।
ਇਹ ਗੱਲ ਤਾਂ
ਹਾਂ, ਤੁਹਾਨੂੰ ਤਾਂ ਪਤਾ ਹੀ ਆ।
ਸੋ ਅੱਜ ਜਿੰਨੇ ਸੱਜਣ ਖੜੇ ਆ, ਜਿਹੜੇ ਚਿੱਟੀਆਂ ਧੌਲੀਆਂ ਦਾੜੀਆਂ ਵਾਲੇ ਆ, ਇਹ ਇੱਥੇ ਖੱਜਲ ਹੋਣ ਲਈ ਤਾਂ ਨਹੀਂ ਇਹਨਾਂ ਨੂੰ ਇਹ ਘਰੋਂ ਆਉਂਦੇ, ਇਹ ਮਤਲਬ ਇੱਕ ਸਹੂਲਤ ਲਈ ਇੱਥੇ ਆਉਂਦੇ ਆ, ਠੀਕ ਆ। ਹੁਣ ਜੇ ਤੁਸੀਂ ਕਹੋ ਇਹ ਸੱਜਣ ਨੂੰ ਤਿੰਨ ਦਿਨ ਹੋ ਗਏ ਇੱਥੇ ਬੈਠੇ ਨੂੰ, ਤੀਆ ਦਿਨ ਅੱਜ, ਹਾਂ ਤੀਆ ਉਹਨਾਂ ਨੂੰ ਹੋ ਗਿਆ।
ਤੁਹਾਨੂੰ ਤੁਹਾਨੂੰ ਜੀ
ਹੁਣ ਮੈਨੂੰ ਤੁਸੀਂ ਦੱਸੋ ਵੀ ਇਹ ਘਰੇ ਕਦ ਜਾਂਦੇ ਆ ਮੁੜ ਕੇ?
ਮੈਂ ਇਹਨਾਂ ਨਾਲ ਇੱਕ ਵਾਰੀ ਗੱਲ ਕਰ ਲਵਾਂ ਜੀ।
ਹਾਂ ਕਰੋ ਕਰੋ ਕਰੋ।
ਜੀ ਬਾਪੂ ਜੀ, ਇੱਕ ਵਾਰੀ ਤਕਲੀਫ ਸਮਝਾਓ ਆਪਣੀ ਪੂਰੀ।
ਤਕਲੀਫ ਇਹ ਹੋਈ ਆ ਵੀ ਸਹੀ ਢੰਗ ਨਾਲ ਚੱਲਦੀ ਨਹੀਂ ਹੈ ਜੀ, ਆਹੀ ਹੈ।
ਹੁਣ ਤਿੰਨ ਦਿਨ ਹੋ ਗਏ ਤੁਹਾਨੂੰ ਇੱਥੇ, ਨਾ ਟਾਈਮ ਨਾ ਰੋਟੀ, ਠੰਡ ਨੂੰ ਪਾਲਾ ਵੀ ਕਿੰਨਾ ਤੁਹਾਨੂੰ ਪਤਾ, ਮੀਂਹ ਵੀ ਪੈਂਦਾ ਰਿਹਾ।
ਹਾਂਜੀ ਹਾਂਜੀ। ਹਾਂ, ਨਾ ਜੀ ਨਾ। ਆ ਮੀਂਹ ਵੀ ਉੱਪਰ, ਹਾਂਜੀ ਹਾਂਜੀ, ਪਿਆ ਜੀ ਉੱਪਰ।
ਹੂੰ ਤੇ ਗੱਡੀ ਦਾ ਨੁਕਸਾਨ ਅਲੱਗ, ਮੋਹਰੇ ਫਸਲ ਜਿਹੜੀ ਬੀਜਣੀ ਉਹਦਾ ਅਲੱਗ, ਮਤਲਬ ਚੌਂ ਕੰਨਿਆਂ ਤੋਂ ਨੁਕਸਾਨ ਆਪਣਾ ਹੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਆਪਣਾ ਹੀ ਹੈ ਜੀ।
ਹੂੰ ਮਤਲਬ ਕੰਨੀ ਦੇ ਕਿਆਰੀ ਵਾਂਗ ਜੇ ਸੁੱਕਦਾ ਤਾਂ ਉਹ ਵੀ ਕਿਸਾਨ ਹੀ ਰਹਿ ਜਾਂਦਾ ਫਿਰ ਪਿੱਛੇ ਨਾ ਪਿੱਛੇ।
ਹਾਂਜੀ ਹਾਂਜੀ ਹਾਂਜੀ।
ਜੀ ਜੀ ਭਾਜੀ, ਤੁਸੀਂ ਦੱਸੋ ਆਪਣੇ।
ਮਿੱਲ ਦੀ ਵਜ੍ਹਾ ਨਾਲ ਬਹੁਤ ਔਖੇ ਜ਼ਿਮੀਂਦਾਰ ਹੋ ਰਹੇ ਆ। ਅੱਜ ਚੌਥਾ ਦਿਨ ਹੋ ਗਿਆ ਜੀ ਆਇਆਂ ਨੂੰ।
ਕੋਈ ਇੱਥੇ ਸੁਣ ਨਹੀਂ ਰਿਹਾ। ਕੱਲ ਇੱਕ ਵਜੇ ਦੀ ਮਿੱਲ ਖੜੀ ਆ, ਪੰਜ ਛੇ ਵਾਰੀ ਜਾ ਕੇ ਆਏ ਮਿੱਲ ਪ੍ਰਸ਼ਾਸਨ ਕੋ ਕਿ ਸਾਨੂੰ ਕੋਈ ਦੱਸੋ, ਇਹਨੇ ਨਹੀਂ ਕੁਝ ਵੀ ਦੱਸਿਆ। ਦੋ ਘੰਟੇ ਨੂੰ ਚੱਲਦੀ, ਚਾਰ ਨੂੰ ਚੱਲਦੀ, ਚੌਵੀ ਘੰਟੇ ਬੀਤ ਗਏ, ਹਜੇ ਤੇ ਨਹੀਂ ਚੱਲੀ ਜੀ। ਜ਼ਿਮੀਂਦਾਰ ਬਹੁਤ ਜ਼ਿਆਦਾ।
ਤੁਹਾਨੂੰ ਤਿੰਨ ਦਿਨ ਹੋ ਗਏ ਤੇ ਪਰਿਵਾਰ ਵੀ ਪਿੱਛੇ ਫੋਨ ਕਰਦਾ ਹੋਣਾ,
ਹਾਂਜੀ, ਤਿੰਨ ਦਿਨ ਹੋ ਗਏ ਜੀ। ਸਾਰੇ ਕਰਦੇ ਜੀ, ਬੱਚੇ ਕਰਦੇ ਆ, ਪਰਿਵਾਰ ਕਰਦਾ। ਤਿੰਨ ਦਿਨ ਹੋ ਗਏ ਇੱਥੇ ਖੱਜਲ ਹੁੰਦਿਆਂ ਨੂੰ ਜੀ।
ਠੰਡ ਵੀ ਹੈ, ਮੀਂਹ ਵੀ ਪਿਆ,
ਮੀਂਹ ਵੀ ਪਿਆ, ਬਾਰਿਸ਼ ਵਾ, ਟਰਾਲੀਆਂ ਖੇਤਾਂ 'ਚੋਂ ਮਸੀਂ ਲੈਣੀਆਂ ਕੱਢ ਕੱਢ ਕੇ, ਉਹ ਫੇਰ ਇੱਥੇ ਵੀ ਪਰੇਸ਼ਾਨੀ, ਖੇਤਾਂ 'ਚ ਵੀ ਪਰੇਸ਼ਾਨੀ।
ਸਹੀ ਗੱਲ, ਲੱਦਣੀ ਉਹ ਵੀ ਔਖਾ ਆ ਫਿਰ।
ਹਾਂਜੀ, ਬਹੁਤ ਬਹੁਤ ਜ਼ਿਆਦਾ ਔਖਾ ਜੀ। ਲੇਬਰ ਵੀ ਪਰੇਸ਼ਾਨ ਹੋ ਰਹੀ ਹੈ ਜੀ, ਇੱਕ ਇਹਨਾਂ ਦੀ ਵਜ੍ਹਾ ਨਾਲ ਟਰਾਲੀਆਂ ਨਹੀਂ ਮੁੜ ਕੇ ਜਾ ਰਹੀਆਂ ਵਾਪਸ।
ਕਿ ਪਿੰਡ ਕਿਹੜਾ ਆਪਣਾ?
ਆਪਣਾ ਪਤਰਾਣਾ ਜੀ।
ਠੀਕ ਹੈ, ਤੇ ਤੁਹਾਡਾ ਪਿੰਡ ਜੀ?
ਰੱਕੜਾ ਢਾਹਾ ਜੀ।
ਅ- ਅਤਿੰਦਰ ਭਾਜੀ, ਇੱਕ ਲਾਸਟ ਮੈਂ ਚਾਹੁੰਦਾ ਇੱਕ ਵਾਰੀ ਅਮ, ਅਮ, ਤੁਸੀਂ ਨਿਚੋੜ ਕੱਢ ਦਿਓ ਵੀ ਚਾਹੁੰਦੇ ਕੀ ਆ, ਕਿਸਾਨਾਂ ਦੀ ਮੰਗ ਹੈ ਕੀ ਹੁਣ?
ਕਿਸਾਨਾਂ ਦੀ ਮੰਗ ਇਹ ਆ ਕਿ ਜਿਹੜੀ ਸਾਨੂੰ ਪੈਨਲਟੀ ਲੱਗਣੀ ਹੈ ਪਚਾਸੀ ਪਰਸੈਂਟ ਗੰਨਾ ਪੂਰਾ ਨਾ ਹੋਣ ਤੇ, ਅਸੀਂ ਨਹੀਂ ਕਹਿੰਦੇ ਉਹ ਸੱਠ ਕਰੋ, ਅਸੀਂ ਨਹੀਂ ਕਹਿੰਦੇ ਪੰਜਾਹ ਕਰੋ, ਅਸੀਂ ਕਹਿੰਦੇ ਉਹ ਨਿਲ ਕੀਤੀ ਜਾਵੇ, ਸਾਨੂੰ ਕੋਈ ਪੈਨਲਟੀ ਨਾ ਲਾਈ ਜਾਵੇ। ਇਹ ਕਹਿ ਦਿੰਦੇ ਆ, ਮੁੜ ਕੇ ਮੇਰੇ ਕੋਲ ਫਿਰ ਵੀ ਇਹੋ ਜਿਹਾ ਕੇਸ ਕਈ ਜ਼ਿਮੀਂਦਾਰ ਦਾ ਕਿਹਦਾ ਚਾਰ ਹਜ਼ਾਰ ਤਿੰਨ ਹਜ਼ਾਰ, ਫਿਰ ਵੀ ਇਹ ਚੋਰ ਮੋਰੀਆਂ ਰੱਖ ਕੇ ਕੱਟ ਲੈਂਦੇ ਆ, ਤੇ ਅਸੀਂ ਉਹ ਚੋਰ ਮੋਰੀਆਂ ਵੀ ਨਹੀਂ ਰਹਿਣ ਦੇਣੀਆਂ। ਠੀਕ ਆ ਜੀ। ਉਹ ਜਿਹੜੀ ਪੈਨਲਟੀ ਦਾ ਆ, ਉਹ ਅਸੀਂ ਜਿੱਥੇ ਮਰਜ਼ੀ ਗੰਨਾ ਲਿਆ ਸਕੀਏ, ਸਾਨੂੰ ਕੋਈ ਰੋਕ ਨਾ ਹੋਵੇ। ਤੇ ਆਉਣ ਵਾਲੇ ਸਮੇਂ 'ਚ ਅਸੀਂ ਇਹ ਪ੍ਰੈਸ਼ਰ ਪਾਉਣੇ ਆ ਜ਼ਿਮੀਂਦਾਰਾਂ ਤੇ ਵੀ, ਮਿਲ ਤੇ ਵੀ, ਕਿ ਅਸੀਂ ਕੋਈ ਬੌਂਡ ਬੂੰਡ ਸਾਈਨ ਹੀ ਨਹੀਂ ਕਰਿਆ ਕਰਨਾ ਇਹਨਾਂ ਦੇ ਨਾਲ, ਉਹ ਸਾਰੇ ਕਲੋਜ਼ ਬਦਲੇ ਜਾਣ।
ਅੱਛਾ, ਇੱਕ ਗੱਲ ਸਮਝ ਆਈਓ, ਵੈਸੇ ਇੱਕ ਸਵਾਲ ਮਨ ਚ ਆ ਰਿਹਾ, ਜਿਵੇਂ ਤੁਸੀਂ ਕਹਿੰਦੇ ਆ ਕਿ ਸਤਾਈ ਹਜ਼ਾਰ ਕੁਆਂਟਲ ਡੇਲੀ ਦਾ ਪੀੜ ਹੋਣਾ ਚਾਹੀਦਾ, ਇਹ ਵੀਹ ਹਜ਼ਾਰ ਪੀੜ ਦੀ ਆ, ਫਿਰ ਪਲੰਟੀ ਤਾਂ ਇਹਨਾਂ ਨੂੰ ਵੀ ਲੱਗਣੀ ਚਾਹੀਦੀ ਆ।
ਇਹ ਗੱਲ ਅਸੀਂ ਬਾਰ-ਬਾਰ ਕਹਿੰਦੇ ਆ ਨਾ, ਉਹ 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 ਸਾਡੇ ਨਾਲ
ਨਹੀਂ ਫਿਰ ਸੱਤ ਹਜ਼ਾਰ ਤੇ ਵੀ
ਸਾਰਾ ਧੱਕਾ ਜ਼ਿਮੀਂਦਾਰਾਂ ਨਾਲ
ਮੈਂ ਜਾਣੀ ਕਿ ਬਹੁਤੀਆਂ ਗੱਲਾਂ ਦਾ ਤਾਂ ਮੈਂ ਤੁਹਾਨੂੰ ਇਹਨਾਂ ਦੇ ਰਵੱਈਏ ਤੋਂ ਹੀ ਤੁਹਾਨੂੰ ਅੰਦਾਜ਼ਾ ਲਗਾ ਦੇਣਾ ਵੀ ਇਹਨਾਂ ਦਾ ਰਵੱਈਆ ਆ ਉਹ ਬਸ।
ਸੱਤ ਹਜ਼ਾਰ ਤੇ ਵੀ ਪਿੱਛੇ ਆ, ਨਹੀਂ ਤੇ ਸੱਤ ਹਜ਼ਾਰ ਕੁਆਂਟਲ ਦੇ ਵੀ ਪਿੱਛੇ ਚੱਲ ਰਹੇ ਆ, ਫਿਰ ਇਹਨਾਂ ਨੂੰ ਪਲੰਟੀ ਨਹੀਂ ਕੋਈ।
ਹਾਂ, ਪਿੱਛੇ ਚੱਲਦੇ ਆ ਕਿ ਦਵਾ ਦਿਓ ਨਾ ਸਾਨੂੰ, ਅਸੀਂ ਤਾਂ ਕਹਿੰਦੇ ਸਾਨੂੰ ਦਵਾਓ। ਤੁਸੀਂ ਥੰਮੋ, ਮਤਲਬ ਜਿਹੜਾ ਮੀਡੀਆ ਆ ਉਹ ਇੱਕ ਇਹੋ ਜਿਹਾ ਥੰਮ ਆ, ਬਹੁਤ ਕੁਛ ਕਰ ਸਕਦਾ ਆ। ਅਸੀਂ ਤਾਂ ਤੁਸੀਂ ਦਵਾ ਦਿਓ ਸਾਨੂੰ, ਇਹ ਤਾਂ ਮੰਨਦੇ ਨਹੀਂ ਹੈ। ਉਹ ਤਾਂ ਸਾਨੂੰ ਮੰਨਣ ਨੂੰ ਮਨਜ਼ੂਰ, ਉਹ ਸਾਡਾ ਵਜੂਦ ਵੀ ਨਹੀਂ ਮੰਨਦੇ। ਅਸੀਂ ਇੱਥੇ ਖੜੇ ਆ, ਉਹ ਸਾਡਾ ਵਜੂਦ ਨਹੀਂ ਮੰਨਦੇ। ਜੇ ਸਾਡਾ ਵਜੂਦ ਮੰਨਦੇ ਹੋਣ ਤਾਂ ਉਹ ਸਾਡੇ ਸਾਹਮਣੇ ਇੱਥੇ ਖੜੇ ਹੁੰਦੇ, ਟੋਕਾ ਦੇਣ, ਗੱਲ ਕਰਦੇ।
ਇੱਥੇ ਆ ਕੇ ਗੱਲ ਕਰਦੇ ਨਿਬੇੜਦੇ ਕਿ ਤੁਸੀਂ
ਉਹ ਵਜੂਦ ਨਹੀਂ ਮੰਨਦੇ। ਉਹਨਾਂ ਦੇ ਭਾਵ ਜਿਹੜਾ ਉਹ ਕਹਿੰਦੇ ਨਹੀਂ ਹੁੰਦੇ, ਉਹ ਮਜ਼ਾਕੀਆ ਸੁਭਾਅ ਕੇ ਸਾਡਾ ਕੁੱਤਾ ਕੁੱਤਾ ਜੇ ਤੁਹਾਡਾ ਕੁੱਤਾ ਟੋਮੀ ਵਾਲਾ ਜਗਾੜ, ਉਹਨਾਂ ਟੋਮੀ ਆ, ਸਾਡੇ ਵਾਲਾ ਹੈ ਨਹੀਂਗਾ।
ਸਾਡੇ ਵਾਲਾ ਦੇਸੀ ਆ।
ਸਾਡੀ ਕੋ ਬਾਈ ਆ।
ਸਾਰੀਆਂ ਸ਼ਰਤਾਂ ਜ਼ਿਮੀਂਦਾਰਾਂ ਤੇ ਹੀ ਆ।
ਚਾਰ ਚਾਰ ਬਣਦਾ ਤਾਂ ਪੱਤਰਕਾਰ ਸਾਹਿਬ ਬਹੁਤ ਕੁਛ ਹੈ। ਹੁਣ ਸਾਡੇ ਜਿਹੜੇ ਚਾਰ ਚਾਰ ਦਿਨ ਦੇ ਬੰਦੇ ਇੱਥੇ ਆ ਕੇ ਬੈਠੇ ਐ, ਜਿਹਨਾਂ ਕੋਲ ਇੱਕ ਇੱਕ ਟਰੈਕਟਰ ਵਾ, ਉਹ ਕੀ ਕਰੂਗਾ? ਪਿੱਛੇ ਕੰਮ ਕਰੂਗਾ? ਹੁਣ ਤਾਂ ਚਲੋ ਬਾਰਿਸ਼ ਹੋ ਗਈ, ਨਹੀਂ ਕੰਮ ਕੋਈ ਹੈਗਾ। ਇੱਕ ਟਰੈਕਟਰ ਵਾਲਾ ਕੀ ਕਰੂਗਾ?
ਨਹੀਂ ਬਾਰਿਸ਼ ਵਾਲੇ ਦੇ ਇੱਥੇ ਕਿਹੜਾ
ਉਹਦੀ ਇਹ ਸਾਡਾ ਇਹ ਸਾਡਾ ਚੌਵੀ ਘੰਟੇ ਦਾ, ਅਠਤਾਲੀ ਘੰਟੇ ਦਾ ਪਰਚੀ ਦਾ ਸਾਡੇ ਨਾਲ ਕਰਨ ਐਗਰੀਮੈਂਟ।
ਨਹੀਂ ਸਰਦਾਰ ਸਾਹਿਬ, ਸੁਵਿਧਾਵਾਂ ਤਾਂ ਇੱਥੇ ਵੀ ਹੈ ਨਹੀਂ ਪੂਰੀਆਂ।
ਜਿਹੜਾ ਜਿਹੜਾ
ਜੇ ਹੁਣ ਮੀਂਹ ਪੈ ਰਿਹਾ, ਇਹਨਾਂ ਨੂੰ ਕਿਹੜਾ ਕੰਬਲ ਦੇ ਗਏ ਉਹ ਆ ਕੇ?
ਕੰਬਲ ਦੀ ਗੱਲ ਛੱਡੋ, ਨਾ ਸਾਨੂੰ ਕੰਬਲ ਦੀ ਲੋੜ ਹੈ ਉਹਦੀ, ਨਾ ਸਾਨੂੰ ਰੋਟੀ ਦੀ ਲੋੜ ਹੈ। ਸਾਨੂੰ ਇਹ ਸਮੇਂ ਸਿਰ ਵਿਹਲੇ ਕਰਕੇ ਘਰ ਨੂੰ ਭੇਜਣ ਤੇ ਅਸੀਂ ਆਪਣੇ ਜਾ ਕੇ ਆਪਣੇ ਕੰਬਲਾਂ 'ਚ ਬੈਠੀਏ।
ਦਿਹਾੜੀ ਦਿਹਾੜੀ ਤਾਂ ਖਰਾਬ ਹੁੰਦੀ ਹੈ।
ਸਾਡੀ ਜਿਹੜੀ ਚੌਵੀ ਘੰਟੇ ਤੋਂ ਵੱਧ ਟਾਈਮ ਦਾ ਸਾਨੂੰ ਦਿਹਾੜੀ ਦਵਾਓ। ਤੁਸੀਂ ਦੱਸੋ ਸਰਕਾਰ ਨੂੰ, ਸਾਡੀ ਆਵਾਜ਼ ਪਹੁੰਚਾਓ।
ਉਹ ਚੱਲ ਰਿਹਾ ਜੀ ਸਾਹਮਣੇ, ਅਸੀਂ ਕਿਹੜਾ ਲਿਖ ਕੇ ਭੇਜਣਾ, ਉਹ ਚੱਲਦਾ ਪਿਆ ਜੀ।
ਇਹ ਸਰਕਾਰ ਨੂੰ ਤਾਂ ਪਤਾ ਹੀ ਨਹੀਂ ਹੋਵੇ ਮਿੱਲ ਸਾਡੀ ਖੜਦੀ ਹੈ ਕਾਹਦਾ ਤੇ ਚੱਲਦੀ ਹੈ ਕਾਹਦਾ। ਇਹਨਾਂ ਨੂੰ ਕੋਈ ਸਭ ਸੁੱਤੇ ਐ ਆਰਾਮ ਨਾਲ।
ਪਤਾ ਸਾਰਾ ਹੀ ਆ ਵੈਸੇ, ਉਹ ਸਾਡੇ ਨਾਲ ਮਤਲਬ ਜਿਹੜਾ ਪੱਖਪਾਤ ਆ ਉਹਦੇ
ਸਾਡੀਆਂ ਮੋਢੇ ਦੀਆਂ
ਸ਼ੁਰੂ ਤੋਂ ਹੀ ਹੁੰਦਾ, ਸਾਰੇ ਹੀ ਕਰਦੇ ਆ ਇਹ।
ਬਦੌਲਤ ਸਾਰਾ ਕੁਝ ਹੋ ਰਿਹਾ। ਜੀ ਜੀ ਜੀ, ਅਸੀਂ ਆਦੀ ਵੀ ਹੋ ਗਏ ਥੋੜਾ ਜਿਹਾ ਹੁਣ।
ਚਲੋ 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 ਤੁਸੀਂ ਲੈ ਲਓ ਕਾਲ, ਅਸੀਂ ਵੀ ਇੱਥੇ ਹੀ ਆ।
ਹਾਂਜੀ, ਠੀਕ ਹੈ ਜੀ, ਠੀਕ ਆ।
ਇੱਕ ਵਾਰੀ ਪ੍ਰਸ਼ਾਸਨ ਜੀ, ਤੁਹਾਡੀ ਕੋਈ ਗੱਲ ਰਹਿੰਦੀ ਹੈ?
ਮੋਢਾ ਗੰਨਾ ਸਮਝਦੇ ਤੁਸੀਂ? ਮੋਢਾ ਗੰਨਾ ਹੁੰਦਾ, ਸਾਡੀਆਂ ਤੀਹ ਤੀਹ ਪਰਚੀਆਂ ਮੋਢੇ ਗੰਨੇ ਦੀਆਂ ਐ, ਜਿਹਨਾਂ ਚੋਂ ਸਾਡੀਆਂ ਦਸ ਦਸ ਪਰਚੀਆਂ ਲੱਗੀਆਂ ਐ।
ਮੋਢਾ ਕਿੰਨਾ ਅੱਗੇ ਦਾ ਸਮਝਾਓ ਇੱਕ ਵਾਰੀ।
ਮੋਢਾ ਗੰਨਾ ਯਾਨੀ ਕਿ ਦੋ ਸਾਲ ਦੀ ਜਿਹੜੀ ਫਸਲ ਹੁੰਦੀ ਹੈ, ਠੀਕ ਹੈ ਜੀ। ਉਹਨਾਂ ਦਾ ਸਾਡਾ ਹਜੇ ਅੱਠ ਅੱਠ ਨੌ ਨੌ ਪਰਚੀਆਂ ਲੱਗੀਆਂ ਐ, ਉਹਨਾਂ ਚੋਂ ਸਾਨੂੰ ਚਾਰ ਚਾਰ ਪਰਚੀਆਂ ਦੇ ਪੈਸੇ ਉਹ ਵੀ ਨਹੀਂ ਕੱਟ ਕੇ ਪਾਏ ਐ। ਉਹ ਚਾਲੀ ਹਜ਼ਾਰ ਦੀ ਪਰਚੀ ਹੁੰਦੀ ਹੈ, ਦਸ ਹਜ਼ਾਰ ਰੁਪਏ ਨਹੀਂ ਕੱਟ ਕੇ ਪਾਇਆ। ਉਹ ਸਾਨੂੰ ਨਹੀਂ ਸਮਝ ਲੱਗਦੀ ਅਸੀਂ ਲੇਬਰ ਨੂੰ ਪੈਸੇ ਦਈਏ ਕਿ ਅਸੀਂ ਘਰ ਦਾ ਚਲਾਈਏ ਜਾਂ ਅਸੀਂ ਤੇਲ ਡੀਜ਼ਲ ਪਾਈਏ, ਇਹਦਾ ਠੇਕੇ ਦਈਏ ਜਾਂ ਅਸੀਂ ਹੋਰ ਆਪਣਾ ਪਰਿਵਾਰ ਚਲਾਈਏ।
ਠੇਕੇ ਵੀ ਦਈਏ।
ਬਿਲਕੁਲ
ਅਸੀਂ ਅਸੀਂ ਹੁਣ ਸਿਰਫ ਸਾਨੂੰ ਖੇਤੀਬਾੜੀ ਥੋੜੋ ਹੈ, ਸਾਡੇ ਵੀ ਨਿਆਣੇ ਬੱਚੇ ਬਿਮਾਰ ਹੁੰਦੇ ਆ।
ਜੀ ਜੀ ਜੀ,
ਆਹ ਦੇਖੋ ਆਈ ਬੀ ਵਾਈ ਦੀ ਹੁਣ ਸਿਰਫ ਮਤਲਬ ਰੋਡ ਹੈ, ਘਰ ਦੇ ਉੱਥੇ ਟੈਸਟ ਕਰਾਉਣ ਵਾਸਤੇ ਆਏ ਹੁਣੇ, ਉਹ ਪ੍ਰਧਾਨ ਸਾਹਿਬ ਨੇ ਕਾਲ ਕੀਤਾ, ਅਸੀਂ ਆਏ। ਸਾਨੂੰ ਸਿਰਫ ਗੰਨੇ ਦਾ ਕੰਮ ਥੋੜੋ ਹੈ,
ਪਰਿਵਾਰ 'ਚ ਵੀ ਤਕਲੀਫ ਆ
ਪਰਿਵਾਰਾਂ ਦੀ ਤਕਲੀਫਾਂ ਨੇ। ਸਰਕਾਰ ਨੂੰ ਤਾਂ ਸਰਕਾਰ ਦੇ ਖਜ਼ਾਨੇ 'ਚੋਂ ਇਲਾਜ ਹੋ ਰਿਹਾ, ਸਾਨੂੰ ਤਾਂ ਇਸੇ ਗੰਨੇ ਤੋਂ ਕਢਾਉਣਾ ਸੀ। ਇਹ ਬਹੁਤ ਦੁਖੀ ਹੈ, ਜਿੰਨਾ ਮਤਲਬ ਛੇੜੋਗੇ ਇਹ ਸਭ ਸਰਕਾਰਾਂ ਦਾ ਕੋਈ ਦੂਜਾ ਨਹੀਂ ਹੈਗਾ। ਸਰਕਾਰ ਸਰਕਾਰ ਸਾਡੇ ਜ਼ਿਲ੍ਹੇ 'ਚ ਇੱਕੋ ਅਦਾਰਾ ਹੈਗਾ, ਸਰਕਾਰ ਨਹੀਂ ਚਾਹੁੰਦੀ ਵੀ ਇਹਨੂੰ ਅਸੀਂ ਬਚਾ ਲਈਏ। ਇਹ ਜ਼ਿਮੀਂਦਾਰ ਨੂੰ ਬਰਬਾਦ ਕਰਨ ਨੂੰ ਤੁਲੇ ਹੋਏ ਹੈ।
ਜੀ। ਜੀ ਭਾਜੀ, ਤੁਹਾਡਾ ਨਾਮ, ਪਿੰਡ?
ਰਵਿੰਦਰ ਸਿੰਘ ਆਲੋ ਵਾਲਿਆਂ ਵਾਂ, ਆਲੋ ਵਾਲਿਆਂ ਵਾਂ ਜੀ।
ਹਾਂਜੀ, ਆਲੋ ਵਾਲੇ। ਤਾਂ ਰਵਿੰਦਰ ਭਾਜੀ ਨੇ ਜਿਹੜੀ ਤਕਲੀਫ ਸਮਝਾਈ ਆ, ਬੇਬਸੀ ਸਮਝਾਈ, ਜਿਹੜਾ ਦਰਦ ਬਿਆਨ ਕੀਤਾ ਨਾ, ਉਹਨੂੰ ਆਪਾਂ ਸਮਝੀਏ। ਉਹਨਾਂ ਉਹਨਾਂ ਨੇ ਜਿਹੜੀ ਪਰਚੀ ਕੱਢ ਕੇ ਦਿਖਾਈ ਹੈ ਨਾ, ਉਹ ਕਹਿੰਦੇ ਕਿ ਸਾਨੂੰ ਇਹ ਇਕੱਲਾ ਇੱਕ ਕੰਮ ਥੋੜੇ ਆ, ਪਰਿਵਾਰ ਨੂੰ ਸੌ ਥਾਂ ਹੀ ਲੈ ਕੇ ਜਾਣਾ, ਕੋਈ ਦਿਨ ਸੌ ਹੁੰਦਾ, ਕੋਈ ਦਵਾ ਦਾਰੂ ਹੁੰਦੀ ਉਹ ਵੀ, ਔਰ ਇਹਨਾਂ ਨੇ ਇਹਦੇ ਵਿੱਚੋਂ ਹੀ ਚਲਾਉਣਾ ਸਾਰਾ। ਹੁਣ ਆ ਬਜ਼ੁਰਗ ਨੇ, ਮਾਯੂਸ ਚਿਹਰਾ ਦੇਖੋ, ਤਿੰਨ ਦਿਨ ਤੋਂ ਇੱਥੇ ਹੀ ਆ, ਇਹਨਾਂ ਦਾ ਵੀ ਜੀ ਕਰਦਾ ਕਿ ਠੰਡ 'ਚ ਆਪਣੇ ਪਰਿਵਾਰ 'ਚ ਬੈਠੀਏ।
ਇਹਨਾਂ ਦਾ ਮਹੀਨਾ ਆਇਆ ਰਹਿੰਦਾ ਬਾਈ, ਸਾਡਾ ਮਹੀਨਾ ਦਾ ਟਰਾਲੀ ਖਾਲੀ ਹੋ ਕੇ ਬਾਈ ਦੁਕਾਨ ਆਉਣੇ ਪੈਸੇ ਇਹਨਾਂ ਦਾ ਪਈ ਜਾਂਦੀ ਆ ਰਾਤ ਦਿਨ ਦਾ ਚੌਵੀ ਘੰਟੇ ਸਾਰਾ ਮੀਟਰ ਚੱਲੀ ਜਾਂਦਾ, ਸਾਡਾ ਹੋਈ ਚਲਾਉਣਾ ਜੀ।
ਹਾਂ, ਇਹਨਾਂ ਤਨਖਾਹ ਤਾਂ ਪੈ ਜਾਂਦੀ ਆ।
ਅਸੀਂ ਟਰਾਲੀ ਲਿਆਵਾਂਗੇ, ਖਾਲੀ ਕਰਾਵਾਂਗੇ, ਫੇਰ ਲੈ ਕੇ ਜਾਵਾਂਗੇ ਜੀ।
ਫਿਰ ਵੀ ਸੀਜ਼ਨ ਤੋਂ ਬਾਅਦ ਪੈਸਾ ਆਉਂਦਾ ਜੀ,
ਹਾਂ, ਫਿਰ ਵੀ ਸੀਜ਼ਨ
ਪੈਸਾ ਨਹੀਂ ਆਉਂਦਾ, ਬੰਦਾ ਕੀ ਕਰੇ ਜੀ।
ਫਿਰ ਵੀ ਸੀਜ਼ਨ ਤੋਂ ਬਾਅਦ ਇੱਕ ਸਾਲ ਪੇਮੈਂਟ ਨੂੰ ਦੇਖੀ ਦਾ ਵੀ ਕਦੋਂ ਗੰਨੇ ਦੀ ਪੇਮੈਂਟ ਆਉਂਦੀ, ਕਦੋਂ ਜ਼ਿਮੀਦਾਰ ਲੈਣ ਦੇਣ ਕਰੂਗਾ।
ਹੁਣ ਅਸੀਂ ਤਾਂ ਫਸੇ ਹਾਂ ਜੀ, ਠੀਕ ਨਹੀਂ?
ਉਹ ਕੋਕੇ ਜਿਵੇਂ ਗੱਲ ਨਾ ਕਹਿੰਦੇ ਕਿ ਕਿਸਾਨ ਗਾਣੇ ਆ ਜੀ ਮੱਗੇ ਕੱਢਦਾ ਹੁੰਦਾ,
ਬਸ ਬਸ
ਬਸ ਬਸ ਜੀ ਬਸ,
ਚੀਕਾਂ ਨਿਕਲੀਆਂ ਪਈਆਂ
ਉਧਰ ਤਾਂ ਚੀਕਾਂ ਨਿਕਲੀਆਂ ਪਈਆਂ ਜੀ।
ਸਹੀ ਤਾਂ ਇਦਾਂ ਹੀ ਆ ਜੀ।
ਜੀ। ਚਲੋ ਤਕਲੀਫ ਹੈ ਇਹਨਾਂ ਦੀ, ਤਕਲੀਫ ਨੂੰ ਜੇ ਮੈਂ ਇੱਥੇ ਖੜਾ ਮਹਿਸੂਸ ਕਰ ਸਕਦਾ ਤਾਂ ਜਿਹੜਾ ਪ੍ਰਸ਼ਾਸਨ, ਮਿੱਲ ਪ੍ਰਸ਼ਾਸਨ ਚੌਵੀ ਘੰਟੇ ਇਹਨਾਂ ਕੋਲੇ ਹੀ ਹੁੰਦਾ, ਉਹਨੂੰ ਵੀ ਤਕਲੀਫ ਸਮਝਣੀ ਚਾਹੀਦੀ ਹੈ। ਤਾਂ ਇਹ ਕਹਿੰਦੇ ਮੈਮੋਰੰਡਮ ਵੀ ਅਸੀਂ ਸੱਤ ਕੁ ਦਿਨ ਪਹਿਲਾਂ ਦਿੱਤਾ ਸੀਗਾ ਸਿਵਲ ਪ੍ਰਸ਼ਾਸਨ ਨੂੰ, ਔਰ ਇੱਥੇ ਦੇ ਪ੍ਰਸ਼ਾਸਨ ਵੀ। ਆਹ ਇੱਕ ਦਿਖਾਈ ਜਿਹੜਾ ਆਹ ਉਹਦੇ ਬੋਝ ਪੈਣ ਨਾਲ ਨਾ, ਭਾਰ ਪੈਣ ਨਾਲ ਉਹ ਟਾਇਰ ਜਿਹੜਾ ਦੱਬ ਹੋਇਆ, ਐਦਾਂ ਟਾਇਰਾਂ ਦਾ ਨੁਕਸਾਨ ਵੀ ਹੁੰਦਾ ਜਦੋਂ ਨਾ ਟਰਾਲੀ ਤੇ ਸਮਾਨ ਲੱਦਿਆ ਰਹਿੰਦਾ, ਟਾਇਰਾਂ ਦਾ ਨੁਕਸਾਨ ਵੀ ਹੁੰਦਾ। ਹੁਣ ਮੋਹਰੇ ਫੇਰ ਮੀਂਹ ਦੱਸਿਆ ਤੇ ਬਜ਼ੁਰਗ ਨੂੰ ਤਿੰਨ ਦਿਨ ਹੋ ਗਏ। ਯਾਰ ਇਹ ਵੀ ਕਿਸ ਦਾ ਪਿਓ ਆ, ਕਿਸ ਦਾ ਦਾਦਾ ਆ, ਇੱਥੇ ਖੜਾ ਔਰ ਮਾਲਕ ਹੈ ਯਾਰ। ਆਪਾਂ ਕਹਿੰਦੇ ਆ ਕਿ ਖੇਤਾਂ ਦੇ ਰਾਜੇ ਇਹ ਮਾਲਕ ਨੇ ਪੰਜਾਬ ਦੇ, ਤੇ ਆਹ ਅਸੀਂ ਮਾਲਕਾਂ ਦਾ ਹਾਲਾਤ ਕੀਤਾ। ਔਰ ਮੈਂ ਦੇਖੋ, ਨੁਮਾਇੰਦਿਆਂ ਨੂੰ ਵੀ ਕਹਿਣਾ ਚਾਹੁੰਦਾ, ਸਾਰੀ ਗੱਲ ਅਸੀਂ ਸਰਕਾਰ ਤੇ ਨਹੀਂ ਸਿੱਟ ਸਕਦੇ। ਨੁਮਾਇੰਦੇ ਜਿਹੜੇ ਆ ਲੋਕਲ ਯਾਰ, ਉਹਨਾਂ ਦਾ ਵੀ ਕਿਤੇ ਫਰਜ਼ ਬਣਦਾ ਕਿ ਉਹਨਾਂ ਨਾਲ ਕੇ ਤਾਲਮੇਲ ਬਣਾਉਣ। ਜਦੋਂ ਮੀਂਹ ਪੈਂਦਾ ਇੱਥੇ ਆ ਕੇ ਪੁੱਛਣ ਦਾ ਸੀ ਕਿ ਤੁਸੀਂ ਠੀਕ ਠਾਕ ਹੋ, ਤੁਹਾਡੀ ਸੁਣਵਾਈ ਹੋ ਰਹੀ ਕਿ ਨਹੀਂ ਹੋ ਰਹੀ, ਕਿ ਚੀਜ਼ ਕਿ ਚੀਜ਼ਾਂ ਕਿੱਥੇ ਲੈਕ ਕਰ ਰਹੀਆਂ, ਉਹਨਾਂ ਕੋਲ ਜਾ ਕੇ ਗੱਲ ਕਰਨ, ਮਿਊਜ਼ਿਕ ਇਕੱਠੇ ਫੇਸ ਕਰਨ। They should face the music together. ਮੇਰੇ ਖਿਆਲ ਆ ਗਏ ਨੇ, ਮਿਲ ਪ੍ਰਸ਼ਾਸਨ ਵੀ ਆ ਗਿਆ। ਆ ਜਾਓ, ਆਪਾਂ ਇਹ ਚੀਜ਼ ਦਿਖਾ ਦਿੰਦੇ ਹਾਂ ਕਿ ਅਗਲਾ ਕਰ ਲਈਏ। ਆ ਗੱਲਬਾਤ ਦਾ ਸਿਲਸਿਲਾ ਸ਼ੁਰੂ ਹੋ ਗਿਆ ਜੀ।
ਕਰਦੀ ਹੁੰਦੀ ਆ, ਸਿਕਿਉਰਿਟੀ ਕਰਦੀ ਹੁੰਦੀ, ਬੜੇ ਲੋਕ ਹੁਕਮ ਕਰਦੇ ਆ, ਗਰੀਬ ਆਦਮੀ ਹੁਕਮ ਥੋੜੀ ਕਰਦਾ ਹੁੰਦਾ।
ਮੈਂ ਅੱਗੇ ਚੱਲ ਜਾਂਦਾ, ਇੱਕ ਮਿੰਟ ਜੀ ਸਰ,
ਹਾਂ, ਹੱਥ ਜੋੜੀ ਖੜੇ ਹੋ ਤੁਸੀਂ, ਜੇਬ 'ਚ ਪਾਈ ਖੜੇ ਹੋ, ਸਾਡੇ ਹੱਥ ਜੁੜੇ ਆ।
ਮੈਂ ਤਾਂ ਠੰਡ ਕਰਕੇ ਪਾਏ ਸੀ, ਚਲੋ।
ਨਹੀਂ ਨਹੀਂ, ਗਰੀਬਾਂ ਦੇ ਹੱਥ ਜੁੜਦੇ, ਹੱਥ ਬੱਧੇ ਸਾਡੇ ਜੀ।
ਠੰਡ ਸਾਰਿਆਂ ਨੂੰ ਲੱਗਦੀ ਹੈ ਜੀ।
ਹੁਣ ਕਹਾਣੀ ਇਹ ਹੈ ਵੀ ਅਸੀਂ ਤੁਹਾਨੂੰ ਮੈਮੋਰੈਂਡਮ ਹੈਂਡਓਵਰ ਕੀਤਾ ਸੀ, ਇੱਕ ਡੀਸੀ ਸਾਹਿਬ ਨੂੰ ਕੀਤਾ ਸੀ, ਤੇ ਸਾਨੂੰ ਕੋਈ ਵੀ ਉਹਦਾ ਜਵਾਬ ਨਹੀਂ ਆਇਆ।
ਆ ਜਾਓ ਪਿੱਛੇ ਨੂੰ। ਸਰ ਲਾਈਵ ਹੀ ਚੱਲ ਰਿਹਾ ਜੀ। ਇਹਨਾਂ ਦੀ ਤਕਲੀਫ ਵੀ ਪਹਿਲਾਂ ਲਾਈਵ ਦਿਖਾਤੀ, ਹੁਣ ਤੁਸੀਂ ਗੱਲਬਾਤ ਕਿਹੜੀ ਕਰ ਦੋ ਵੀ ਲਾਈਵ ਦਿਖਾ ਦੇਣੀ।
ਲਓ, ਇੱਕ ਮਿੰਟ ਬਾਅਦ ਚ ਕਰ ਲਿਓ। ਮੰਨ ਲਓ ਇੱਕ ਮਿੰਟ ਬਾਅਦ ਦੇ ਵਿੱਚ ਕਰ ਲਿਓ।
ਚਲੋ ਆਪ ਕਰ ਲੈਣ ਪਹਿਲਾਂ। ਚਲੋ ਕਰ ਲਓ, ਕੋਈ ਗੱਲ
ਪ੍ਰੋਬਲਮ ਦਾ ਮਜ਼ਾ ਵੀ ਹੋਰ ਲੈ ਰਿਹਾ ਅਸੀਂ।
ਆਹੋ, ਤੁਹਾਨੂੰ ਬਾਈਟ ਦੇ ਕੇ ਜਾਣਗੇ, ਕੋਈ ਨਹੀਂ, ਇੱਕ ਮਿੰਟ ਗੱਲ ਕਰ ਲਓ।
ਹਾਂਜੀ। ਕੀ ਕੀ ਕਰੇ ਸਰ ਪ੍ਰੋਬਲਮ ਦਾ ਮਜ਼ਾ, ਪ੍ਰੋਬਲਮ 'ਚ ਮਜ਼ਾ ਵੀ ਹੁੰਦਾ ਜੀ, ਮੈਨੂੰ ਤਾਂ ਅੱਜ ਪਤਾ ਲੱਗਾ।
ਅਸੀਂ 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 ਜਿਹੜੀ ਪ੍ਰੋਬਲਮ ਹੈਗੀ ਉਹਨੂੰ ਫੇਸ ਕਰਨ ਵਾਸਤੇ ਖੜੇ ਆ, ਹੈਨਾ।
ਇੱਕ ਮਿੰਟ।
ਨਹੀਂ ਸਰ, ਉਹ ਤੁਸੀਂ ਉਹਨਾਂ ਦਾ ਲਹਿਜਾ ਦੇਖੋ, ਕਹਿੰਦੇ ਪ੍ਰੋਬਲਮ ਦਾ ਮਜ਼ਾ।
ਸਰ, ਇੱਕ ਮਿੰਟ ਪਲੀਜ਼।
ਸਰ ਇਹ ਆ ਜਿਹੜੇ ਤਿੰਨ ਦਿਨ ਤੋਂ ਘਰ ਨਹੀਂ ਗਏ, ਉਹਨਾਂ ਨਾਲ ਖੜ ਕੇ ਦੇਖੋ, ਪਤਾ ਲੱਗ ਜੂ ਮਜ਼ਾ ਕੀ ਹੁੰਦਾ ਜੀ।
ਨਹੀਂ ਸਰ, ਪੰਜ ਮਿੰਟ ਚ ਗੱਲ, ਦੋ ਮਿੰਟ ਦੇ ਦਿਓ ਸਰ, ਦੋ ਮਿੰਟ।
ਚੱਲੇ ਚੱਲੇ ਸਰ, ਪ੍ਰੋਬਲਮ ਦਾ ਮਜ਼ਾ ਦੱਸ ਰਹੇ ਆ ਜੀ। ਆਓ ਉਹ ਬਜ਼ੁਰਗ ਨੂੰ ਦਿਖਾਓ, ਉਹਨੂੰ ਦੇਖ ਕੇ ਪਤਾ ਲੱਗੂ ਮਜ਼ਾ ਕੀ ਆ, ਜਿਹੜੇ ਤਕਲੀਫ 'ਚ ਨੇ। ਸਰ ਅਸੀਂ ਤਾਂ ਦੱਸੋ ਸਾਡਾ ਹੱਕ ਨਹੀਂ ਹੈਗਾ ਜੀ ਅਸੀਂ ਦਿਖਾ ਸਕਦੇ? ਸਾਨੂੰ ਤਾਂ ਤੁਸੀਂ ਗੇਟ ਦੇ ਅੰਦਰ ਵੀ ਨਹੀਂ ਆਉਣ ਦਿੰਦੇ, ਕਹਿੰਦੇ ਜੀ ਚਲੇ ਗਏ ਕਿਸਾਨ।
ਨਹੀਂ ਨਹੀਂ, ਪੰਜ ਪੰਜ ਮਿੰਟ ਸਰ।
ਅਸੀਂ ਤਾਂ ਜਦ ਮੇਨ ਗੇਟ ਦੇ ਅੱਗੇ ਖੜ ਕੇ ਕਿਹਾ ਜੀ ਸਾਨੂੰ ਅੰਦਰ ਆ ਲੈਣ ਦਿਓ, ਕਹਿੰਦੇ ਜੀ ਕਿਸਾਨ ਹੀ ਚਲੇ ਗਏ ਅੰਦਰ, ਕਿਸਾਨ ਹੀ ਕੋਈ ਨਹੀਂ। ਲੈ ਦੱਸ, ਇੰਨੇ ਕੁ ਤਾਂ ਇਹ ਸੱਚੇ ਆ, ਫੇਰ ਪ੍ਰੋਬਲਮ ਦਾ ਮਜ਼ਾ ਦੱਸਦੇ ਆ। ਸੋ ਇਹ ਤਸਵੀਰਾਂ ਨੇ ਜੀ, ਜੇ ਖੜੇ ਆ ਤਾਂ ਕਿਸਾਨਾਂ ਨਾਲ ਖੜੇ ਆ, ਕਿਤੇ ਨਹੀਂ ਜਾਣ ਲੱਗੇ ਅਸੀਂ। ਉਹ ਚੱਲ ਰਹੀ ਅੰਦਰ ਗੱਲਬਾਤ, ਸਿਵਲ ਪ੍ਰਸ਼ਾਸਨ ਵੀ ਕਹਿੰਦਾ ਕਿ ਚਲੋ ਇਹਨਾਂ ਦੀ ਗੱਲਬਾਤ ਹੋ ਲੈਣ ਦਿਓ, ਕੈਮਰੇ ਮੂਹਰੇ ਰਹਿਣ ਦਈਏ, ਬਟ ਕੋਈ ਗੱਲ ਨਹੀਂ, ਜੋ ਵੀ ਉਹਨਾਂ ਦੇ ਮਨ ਦੇ ਬਲਬਲੇ ਆ, ਜੋ ਵੀ ਉਹਨਾਂ ਦੀ ਗੱਲਬਾਤ ਹੋਊਗੀ ਉਹ ਫਿਰ ਤੋਂ ਤੁਹਾਡੇ ਅੱਗੇ ਰੱਖਾਂਗੇ, ਪੂਰੀ ਰੱਖਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਸੋ ਕਿਸਾਨ ਦੀ ਮੈਂ ਗੱਲ ਕਰ ਰਿਹਾ ਸੀਗਾ, ਤਿੰਨ ਤਿੰਨ ਦਿਨ ਤੋਂ ਜਿਹੜੇ ਘਰ ਨਹੀਂ ਗਏ, ਜਿਹੜੇ ਇਹ ਗੱਲ ਕਹਿ ਰਹੇ ਆ ਕਿ ਭਾਈ ਸਾਨੂੰ ਪਲਾਂਟੀ ਨਹੀਂ ਲੱਗਣੀ ਚਾਹੀਦੀ। ਹੁਣ ਉਹਨਾਂ ਦੀ ਗੱਲ ਸਮਝੀਏ, ਅਤਿੰਦਰ ਉਹਨਾਂ ਨੇ ਜਿਹੜੀ ਗੱਲ ਦੱਸੀ ਆ, ਕਹਿੰਦੇ ਕਿ ਸਤਾਈ ਹਜ਼ਾਰ ਪਰ ਡੇ, ਸਤਾਈ ਹਜ਼ਾਰ ਕੁਆਂਟਲ ਗੰਨਾ ਪੀੜ ਹੋਣਾ ਚਾਹੀਦਾ, ਇਹ ਵੀਹ ਹਜ਼ਾਰ ਪੀੜ ਦੇ, ਇਹਨਾਂ ਨੂੰ ਪਲਾਂਟੀ ਨਹੀਂ ਲੱਗਣੀ ਚਾਹੀਦੀ, ਫਿਰ ਇਹ ਕਿਉਂ ਨਹੀਂ ਪੂਰਾ ਪੀੜ ਰਹੇ?
ਤੇ ਜਿਹੜਾ ਹੁਣ ਕਿਸਾਨ ਵਿਚਾਰਾ ਤਿੰਨ ਦਿਨ ਤੋਂ ਇੱਥੇ ਆ, ਉਹ ਹਰਾਸ ਨਹੀਂ ਹੋ ਰਿਹਾ? ਜੇ ਆਪਾਂ ਕਹਿੰਦੇ ਕਿ ਟੋਲ ਟੈਕਸ ਤੇ ਤਿੰਨ ਮਿੰਟ ਤੋਂ ਵੱਧ ਗੱਡੀ ਖੜ ਜਾਵੇ ਤਾਂ ਟੋਲ ਟੈਕਸ ਫ੍ਰੀ ਹੋਣਾ ਚਾਹੀਦਾ। ਹੁਣ ਇੱਕ ਕਿਸਾਨ ਹੈ ਜਿਹਨੂੰ ਪਰਚੀ ਕੱਟੀ ਹੈ, ਤੁਹਾਡੀ ਫਿਰ ਮੈਨੇਜਮੈਂਟ ਕਿੱਥੇ ਆ? ਉਹ ਜੇ ਤਿੰਨ ਚਾਰ ਦਿਨ ਤੋਂ ਇੱਥੇ ਆ ਤਾਂ ਤੁ- ਤੁਹਾਡੀ ਮੈਨੇਜਮੈਂਟ ਕਿੱਥੇ ਆ ਫਿਰ? ਫਿਰ ਉਹਨੂੰ ਹਰਾਸਮੈਂਟ ਨਹੀਂ ਹੈਗੀ? ਫਿਜ਼ੀਕਲ ਮੈਂਟਲ ਹਰਾਸਮੈਂਟ ਦੋਨੇ ਆ। ਫਿਰ ਉਹ ਉਹਨੂੰ ਮੁਆਵਜ਼ਾ ਕੌਣ ਦਊਗਾ? ਜੇ ਆਪਾਂ ਟੋਲ ਟੈਕਸ ਵਾਲੀ ਵੀ ਗੱਲ ਕਰਦੇ, ਸਿਰਫ ਐਗਜ਼ਾਮਪਲ ਦੇ ਰਹੇ ਆ। ਹੁਣ ਉਸ ਤੋਂ ਅਗਲੀ ਗੱਲ, ਉਹ ਕਿਸਾਨ ਜਿਹੜਾ ਇੱਥੇ ਆ, ਚਲੋ ਮਜਬੂਰੀ 'ਚ ਇੱਥੇ ਆ, ਅਸੀਂ ਦੁਰਦਸ਼ਾ ਕਰਦੇ ਆ, ਸਾਰੀਆਂ ਸਰਕਾਰਾਂ ਕਰਦੀਆਂ, ਉਹਨੂੰ ਤੁਸੀਂ ਸਹੂਲਤ ਦੇ ਲਈ ਪ੍ਰਬੰਧ ਕੀ ਕੀਤੇ ਆ? ਸੁਰੱਖਿਅਤ ਪ੍ਰਬੰਧ ਕੀ ਕੀਤੇ ਆ? ਜਿਹਨੇ ਇੱਥੇ ਰਾਤ ਰਹਿਣਾ ਉਹਦੇ ਲਈ ਗੰਨਾ ਮਿੱਲ ਪ੍ਰਸ਼ਾਸਨ ਕੀ ਪ੍ਰਬੰਧ ਕਰ ਰਿਹਾ? ਮੰਨ ਲਓ ਮੈਂ ਇੱਥੇ ਰਾਤ ਰਹਿਣਾ ਹੋਵੇ ਜਾਂ ਚੇਅਰਮੈਨ ਸਾਹਿਬ ਸਾਡੇ ਕਿਤੇ ਆਏ ਹੋਣ ਘਰ 'ਚ, ਅਸੀਂ ਇਹਨਾਂ ਨੂੰ ਕਮਰਾ ਨਾ ਦੇਵਾਂਗੇ? ਕਿ ਇਹਨੂੰ ਕਹਾਂਗੇ ਟਰਾਲੀ ਤੇ ਸੋ ਜਾ ਤੂੰ, ਜਾਂ ਇਹਨੂੰ ਕਹਾਂਗੇ ਆਪਣੀ ਗੱਡੀ 'ਚ ਜਾ ਕੇ ਸੋ ਜਾ? ਅਸੀਂ ਪ੍ਰਬੰਧ ਤਾਂ ਕਰਦੇ ਹਾਂ। ਕੀ ਪ੍ਰਬੰਧ ਕੀਤੇ ਇਹਨਾਂ ਨੇ? ਕੀ ਪੁਖਤਾ ਪ੍ਰਬੰਧ ਨੇ? ਕੋਈ ਨਹੀਂ, ਆਪਾਂ ਇਹ ਸਵਾਲ ਲੈ ਲੈਣੇ ਆ, ਇੱਕ ਵਾਰੀ ਇੱਧਰੋਂ ਫ੍ਰੀ ਹੋ ਜਾਣ। ਮੈਂ ਤੁਹਾਨੂੰ ਤਿੰਨ ਗੱਲਾਂ ਦੱਸੀਆਂ ਜੀ। ਪਹਿਲੀ ਗੱਲ ਤਾਂ ਇਹ ਕਿ ਇਹ ਗੰਨਾ ਘੱਟ ਪੀੜਦੇ ਆ, ਕੀ ਇਹਨਾਂ ਦਾ ਮੁਆ- ਇਹਨਾਂ ਨੂੰ ਫਾਈਨ ਨਹੀਂ ਲੱਗ ਬਣਦਾ? ਦੂਜੀ ਗੱਲ, ਜੇ ਆਪਾਂ ਕਹਿੰਦੇ ਕਿ ਟੋਲ ਟੈਕਸ ਤੇ ਗੱਡੀ ਫ੍ਰੀ ਹੋਣੀ ਚਾਹੀਦੀ, ਤਾਂ ਇੱਥੇ ਵੀ ਜਿਹੜਾ ਚਾਰ ਚਾਰ ਦਿਨ ਤੋਂ ਕਿਸਾਨ ਬੈਠਾ, ਪਰਚੀ ਦਿੱਤੀ, ਤੁਹਾਡੀ ਮੈਨੇਜਮੈਂਟ ਫੇਲ ਆ, ਕੀ ਮੁਆਵਜ਼ਾ ਦਵੋਗੇ? ਫਿਰ ਉਸ ਤੋਂ ਅਗਲੀ ਗੱਲ, ਜੇ ਜਿਹੜੇ ਕਿਸਾਨ ਤਿੰਨ ਦਿਨ ਤੋਂ ਇੱਥੇ ਹੈਗੇ ਉਹਨਾਂ ਨੂੰ ਸਹੂਲਤ ਕੀ ਦਿੰਦੇ ਆ? ਪੁੱਛ ਲੈਂਦੇ ਆ, ਮਾੜੀ ਜਿਹੀ ਗੱਲਬਾਤ ਕਰ ਲੈਣ, ਅਗਲਾ ਲਾਈਵ ਵੀ ਇੱਥੋਂ ਚਲਾ ਦਿੰਦੇ ਆ। ਬਹੁਤ ਬਹੁਤ ਸ਼ੁਕਰੀਆ।